Dark Web ਦੀ ਚਰਚਾ ਹੁੰਦੀ ਹੈ ਕਿ ਇਹ ਤਾਂ ਜਿਹੜੇ ਅੱਤਵਾਦੀ ਆ ਜਾਂ ਕ੍ਰਿਮੀਨਲ ਬੰਦੇ ਆ, ਉਹ ਇਹਨੂੰ ਵਰਤਦੇ ਆ, ਇਹ ਗੈਰ ਕਾਨੂੰਨੀ ਆ।
ਤੁਸੀਂ ਜੇ ਇੱਕ ਵਾਰ Dark Web ਚਲੇ ਗਏ ਤਾਂ ਮੁੜ ਕੇ ਨਿਕਲ ਨਹੀਂ ਸਕਦੇ। ਬਣਾਇਆ ਤਾਂ ਇਹ ਗਿਆ ਸੀਗਾ ਕਿ ਮਿਲਟਰੀ ਦੀ ਇਨਫੋਰਮੇਸ਼ਨ ਸ਼ੇਅਰ ਕਰਨ ਦੇ ਲਈ ਕਿ ਕਿਸੇ ਨੂੰ ਪਤਾ ਨਾ ਲੱਗੇ। ਤੁਸੀਂ ਨਸ਼ੇ ਦਾ ਕਾਰੋਬਾਰ ਕਰ ਸਕਦੇ ਹੋ, ਡਰੱਗਸ ਦੇ ਕਾਰੋਬਾਰ ਹੁੰਦੇ ਨੇ, ਹਿਊਮਨ ਟ੍ਰੈਫਿਕਿੰਗ ਹੁੰਦੀ ਹੈ।
ਹਿਊਮਨ ਦੀ ਬੋਡੀ ਦੇ ਪਾਰਟਸ ਤੱਕ ਇਹਦੇ ਦੇ ਉੱਤੇ ਵੇਚੇ ਜਾ ਰਹੇ ਆ, ਸੁਪਾਰੀਆਂ ਦਿੱਤੀਆਂ ਜਾ ਰਹੀਆਂ, ਫਿਰ ਇਹਦੇ ਉੱਤੇ ਕਿਸੇ ਵੀ ਸਰਕਾਰ ਨੇ ਐਕਸ਼ਨ ਨਹੀਂ ਲਿਆ।
ਹੂੰ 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 ਨਹੀਂ, ਇਹ ਨਹੀਂ ਹੈਗਾ ਕਿ ਇਕਲੌਤਾ ਇਹੀ ਹੈ। ਇਹ ਤਾਂ ਕਿ ਇੱਕ ਜਿਹ ਤੋਂ ਸ਼ੁਰੂਆਤ Dark Web ਦੀ ਹੋਈ ਸੀ, ਉਹ ਸਾਧਨ ਹੈ।
ਅਸਲ Dark Web ਹੈ ਕੀ ਆ ਤੇ ਇਹ ਕਿਉਂ ਬਣਾਈ ਗਈ ਸੀ ਜਾਂ ਕਿਸ ਨੇ ਬਣਾਈ ਇਹ?
2000 ਜਦੋਂ 2 ਆਇਆ ਨਾ, ਉਦੋਂ ਟੌਰ ਨਾਂ ਦਾ ਇੱਕ ਵੈਬ ਬਰਾਊਜ਼ਰ ਬਣ ਗਿਆ।
ਇੱਥੋਂ ਹੀ Dark Web ਦੀ ਸ਼ੁਰੂਆਤ ਹੋਈ।
ਇੱਥੋਂ ਹੀ Dark Web ਦੀ ਸ਼ੁਰੂਆਤ ਹੋਈ ਤੇ ਟੌਰ ਬਰਾਊਜ਼ਰ ਹੀ Dark Web ਤੱਕ ਤੁਹਾਨੂੰ ਲੈ ਕੇ ਜਾਂਦਾ।
ਹੂੰ
ਟੌਰ ਬਰਾਊਜ਼ਰ ਦੀਆਂ ਜਿਹੜੀਆਂ ਪਰਤਾਂ ਨੇ ਉਹਨੂੰ NOD ਕਿਹਾ ਜਾਂਦਾ, ਨੋਡ।
ਹੂੰ
ਨੋਡ ਇੱਕ ਅੱਧਾ ਨਹੀਂ, 7-8 ਹਜ਼ਾਰ ਨੋਡ ਨੇ ਤੇ ਹਰ ਨੋਡ 'ਚ ਜਾਂਦੇ ਹੀ ਤੁਹਾਡਾ ਉਹਨੇ ਆਟੋਮੈਟਿਕਲੀ IP address change ਕਰ ਦੇਣਾ। ਬਾਉਂਟੀ ਹੰਟਰ ਹੁੰਦੇ ਨੇ, ਉਹ ਉੱਥੋਂ ਉਹ ਅਸਾਈਨਮੈਂਟ ਚੱਕਦੇ ਨੇ ਆਪਣੀ, ਉਹ ਕਹਿ ਦਿੰਦੇ ਨੇ ਪੂਰੀ ਹੋ ਗਈ ਤੇ ਪੈਸੇ ਅਗਲਾ ਉਹਦੇ ਕੋਲ ਟਰਾਂਸਫਰ ਕਰ ਦਿੰਦਾ। ਹੁਣ ਜਿਹੜੇ ਬੰਦਿਆਂ ਨੇ ਇਹ ਕੰਮ ਕੀਤਾ, ਉਹਨਾਂ ਨੂੰ ਇਹੀ ਪਤਾ ਸਿਰਫ ਕਿ ਸਾਨੂੰ ਤਾਂ ਇੱਕ ਮੈਸੇਜ ਆਇਆ ਸੀ ਤੇ ਸਾਨੂੰ ਉਹਦੇ ਬਦਲੇ ਪੈਸੇ ਮਿਲ ਗਏ।
ਹੂੰ ਨਾ ਤਾਂ ਉਹਨਾਂ ਨੂੰ ਇਹ ਪਤਾ ਵੀ ਕੌਣ ਸੁਪਾਰੀ ਦੇਣ ਵਾਲਾ ਗਾ, ਪੈਸੇ ਭੇਜਣ ਵਾਲਾ ਕੌਣ ਆ, ਕਿੱਥੋਂ ਆ ਰਹੇ ਆ।
ਪਤਾ ਹੀ ਨਹੀਂ ਕਿੱਥੋਂ, ਕੌਣ ਹੈ, ਕਿੱਥੋਂ ਹੈ, ਕੁਛ ਨਹੀਂ ਪਤਾ।
ਪੋਰਨ ਇੰਡਸਟਰੀ ਅੱਜ Dark Web ਦੇ ਥਰੂ ਧੰਦਾ ਕਰਕੇ ਕਈ ਮਿਲੀਅਨ ਦੀ ਇੰਡਸਟਰੀ ਬਣ ਚੁੱਕੀ ਆ
ਬਿਲਕੁਲ, ਬਹੁਤ ਜ਼ਿਆਦਾ। ਜੇਕਰ ਇੰਟਰਨੈਟ 'ਤੇ ਕੋਈ ਜ਼ਿਆਦਾ ਪੈਸੇ ਕਮਾ ਰਿਹਾ ਤੇ ਇਹ ਪੋਰਨ ਇੰਡਸਟਰੀ ਹੈ।
ਇੰਡਸਟਰੀ। ਬਿਲਕੁਲ। ਜਦੋਂ ਤੋਂ ਇੰਟਰਨੈਟ ਆਇਆ ਉਦੋਂ ਤੋਂ ਹੀ ਇੱਕ ਸੁਣਦੇ ਆ ਰਹੇ ਹਾਂ, ਬਹੁਤ ਸਾਰੀਆਂ ਵੈਬਸਾਈਟਾਂ ਬਣੀਆਂ, ਪਰ ਉਹਨਾਂ ਦੇ ਵਿੱਚੋਂ ਇੱਕ Dark Web ਦਾ ਨਾਮ ਕਾਫੀ ਚਰਚਾ ਦੇ ਵਿੱਚ ਰਹਿੰਦਾ। ਮੰਨਿਆ ਜਾਂਦਾ ਕਿ ਇਸ ਸਾਈਟ ਦੇ ਉੱਤੇ ਤੁਸੀਂ ਸਬਜ਼ੀ ਤੋਂ ਲੈ ਕੇ ਹਥਿਆਰ ਤੱਕ ਕੁਝ ਵੀ ਲੈ ਸਕਦੇ ਹੋ। ਇਸ ਸਾਈਟ ਦੇ ਉੱਤੇ ਪਰਮਾਣੂ ਬੰਬ ਤੱਕ ਬਣਾਉਣ ਦੀ ਜਿਹੜੀ ਕਹਿ ਦਈਏ ਵਿਧੀ, ਉਹ ਤੁਹਾਨੂੰ ਮਿਲ ਜਾਂਦੀ ਆ ਤੇ ਇੱਕ ਜਿਵੇਂ ਗੈਰ ਕਾਨੂੰਨੀ ਇਸ ਸਾਈਟ ਨੂੰ ਮੰਨਿਆ ਜਾਂਦਾ ਤੇ ਅੱਜ ਤੱਕ ਇਸ ਦਾ ਕੋਈ ਵੀ ਤੋੜ ਨਹੀਂ ਮਿਲਿਆ। ਅਸਲ ਦੇ ਵਿੱਚ Dark Web ਹੁੰਦਾ ਕੀ ਆ, ਇਹ ਕਿਵੇਂ ਕੰਮ ਕਰਦਾ ਗਾ ਤੇ ਇਹਦਾ ਅੱਜ ਤੱਕ ਤੋੜ ਕਿਉਂ ਨਹੀਂ ਮਿਲਿਆ ਜਾਂ ਇਸ ਦਾ ਜਨਮ ਕਿਵੇਂ ਹੋਇਆ, ਉਸ ਦੇ ਬਾਰੇ ਜਾਣਕਾਰੀ ਦੇਣ ਵਾਸਤੇ ਮੇਰੇ ਨਾਲ ਸਟੂਡੀਓ ਦੇ ਵਿੱਚ ਮੇਰੇ ਸਾਥੀ ਰਾਓ ਵਰਿੰਦਰ ਸਿੰਘ ਬੈਨੀਪਾਲ ਬੈਠੇ ਨੇ। ਰਾਓ ਜੀ, Dark Web ਬਹੁਤ ਸਮੇਂ ਤੋਂ ਸੁਣਦੇ ਆ ਰਹੇ ਹਾਂ, ਜਦੋਂ ਤੋਂ ਇੰਟਰਨੈਟ ਆਇਆ Dark Web ਦੀ ਚਰਚਾ ਹੁੰਦੀ ਹੈ ਕਿ ਇਹ ਤਾਂ ਜਿਹੜੇ ਅੱਤਵਾਦੀ ਆ ਜਾਂ ਕ੍ਰਿਮੀਨਲ ਬੰਦੇ ਆ, ਉਹ ਇਹਨੂੰ ਵਰਤਦੇ ਆ, ਇਹ ਗੈਰ ਕਾਨੂੰਨੀ ਆ। ਅਸਲ Dark Web ਹੈ ਕੀ ਆ ਤੇ ਇਹ ਕਿਉਂ ਬਣਾਈ ਗਈ ਸੀ ਜਾਂ ਕਿਸ ਨੇ ਬਣਾਈ ਇਹ?
ਦੇਖੋ, Dark Web ਸੁਣਿਆ, ਬਹੁਤ ਸਾਰੇ ਲੋਕਾਂ ਨੇ ਸੁਣਿਆ। ਜਿਵੇਂ ਤੁਸੀਂ ਵੀ ਕਿਹਾ, ਤਾਂ ਲੋਕ ਜ਼ਿਆਦਾਤਰ ਇਹ ਸਮਝਦੇ ਨੇ ਕਿ Dark Web ਅਸਲ 'ਚ ਇੱਕ ਵੈਬਸਾਈਟ ਹੈ। ਪਹਿਲੀ ਗੱਲ ਇੱਥੇ ਹੀ ਆਪਾਂ ਗਲਤ ਹੋ ਜਾਂਦੇ ਹਾਂ, Dark Web ਕੋਈ ਵੈਬਸਾਈਟ ਨਹੀਂ ਹੈਗੀ।
ਠੀਕ ਹੈ।
ਜਿਹੜੀ Dark Web ਹੈ ਉਹ ਇੰਟਰਨੈਟ ਦਾ ਇੱਕ ਹਿੱਸਾ ਹੈ।
ਮਤਲਬ ਬਹੁਤ ਵੱਡਾ ਹਿੱਸਾ ਆ।
ਹੂੰ।
ਜਿਵੇਂ ਇੰਟਰਨੈਟ ਦੇ ਉੱਤੇ ਤਿੰਨ ਹਿੱਸਿਆਂ ਦੇ ਵਿੱਚ ਇੰਟਰਨੈਟ ਵੰਡਿਆ ਜਾਂਦਾ। ਇੱਕ ਤਾਂ ਹੁੰਦਾ ਸਰਫੇਸ ਵਾਲਾ ਹਿੱਸਾ, ਜਿਹੜਾ ਉੱਪਰਲਾ ਹਿੱਸਾ ਮੰਨ ਲਓ ਕਹਿ ਦਈਏ ਆਪਾਂ ਕਿ ਜਿਹੜਾ ਸਾਨੂੰ ਦਿਖਦਾ ਆਮ, ਜਿਹੜਾ ਅਸੀਂ ਕਰਦੇ ਹਾਂ, ਜਿਹਦੇ 'ਚ ਇਹ ਲਾ ਲਓ ਕਿ ਗੂਗਲ ਆ ਗਿਆ, ਫੇਸਬੁੱਕ, ਇੰਸਟਾ, ਫਲਾਣਾ, ਟਿਕਟੋਕ, ਇਹ ਚੀਜ਼ਾਂ ਆ ਗਈਆਂ। ਇਹ ਸਰਫੇਸ ਈਜ਼ੀਲੀ ਯੂਜ਼ ਕਰ ਸਕਦੇ ਹਾਂ।
ਜਿਹਨੂੰ ਅਸੀਂ ਈਜ਼ੀਲੀ ਯੂਜ਼ ਕਰ ਸਕਦੇ ਹਾਂ। ਹੂੰ।
ਤੇ ਇਹ ਸਾਰਾ ਜਿਹੜਾ ਸਰਫੇਸ ਦਾ ਹਿੱਸਾ, ਇਹ 4% ਹੀ ਹੈ ਇੰਟਰਨੈਟ ਦਾ।
ਠੀਕ ਹੈ।
ਤੇ ਲੋਕਾਂ ਨੂੰ ਇਹ ਲੱਗਦਾ ਕਿ ਇਹੀ ਖਨੀ ਕਿਤੇ ਸਾਰਾ ਇੰਟਰਨੈਟ ਇਹੀ ਆ ਬਸ।
ਹੂੰ।
ਇਹ ਤਾਂ ਇੱਕ ਹਿੱਸਾ ਹੈ ਇੰਟਰਨੈਟ ਦਾ। ਤੇ ਦੂਸਰਾ ਸਰਫੇਸ ਤੋਂ ਥੱਲੇ ਵਾਲਾ ਹਿੱਸਾ ਆਉਂਦਾ, ਉਹ ਆਉਂਦਾ ਕਿ ਡੀਪ ਹਿੱਸੇ ਵਾਲਾ, ਉਹ ਡੀਪ ਕਹਿੰਦੇ ਆ ਉਹਨੂੰ।
ਹੂੰ।
ਹੁਣ ਇਹਦੇ ਵਿੱਚ ਡੀਪ ਦੇ ਵਿੱਚ ਕੀ ਹੁੰਦਾ ਕਿ ਜਿਵੇਂ Amazon ਤੁਸੀਂ ਆਪਾਂ ਯੂਜ਼ ਕਰਦੇ ਆ ਹਨਾ, ਤੇ ਹੋਰ ਜਿਵੇਂ Netflix ਵਗੈਰਾ ਇਸ ਤਰੀਕੇ ਦੀਆਂ ਸਾਈਟਾਂ ਯੂਜ਼ ਕਰਦੇ ਆ, ਇਹ ਡੀਪ ਵੈਬ ਉਸ ਹਿੱਸੇ ਦੇ ਵਿੱਚ ਆਉਂਦਾ, ਇਹ ਡੀਪ ਵੈਬ 'ਚ ਆਉਂਦਾ।
ਜੀ।
ਹੁਣ ਇਹ 'ਚ ਫਰਕ ਕੀ ਹੈ ਜਿਹੜਾ, ਤੇ ਇਸ ਤੋਂ ਜਿਹੜਾ ਹੋਰ ਥੱਲੇ ਵਾਲਾ ਹਿੱਸਾ ਉਹ ਡੀਪ ਵੈਬ ਹੈ।
ਹੂੰ।
ਹੁਣ ਇਹਨਾਂ 'ਚ ਫਰਕ ਕੀ ਹੈ? ਜਿਹੜਾ ਸਭ ਤੋਂ ਉੱਪਰਲਾ ਹਿੱਸਾ ਸਰਫੇਸ ਵੈਬ ਹੈ, ਜਿਹਦੇ 'ਚ ਅਸੀਂ ਆਹ ਦੇਖਦੇ ਹਾਂ ਕਿ ਫੇਸਬੁੱਕ, ਇੰਸਟਾ, ਟਿਕਟੋਕ, ਐਕਸ, ਇਹ ਸਭ ਕੁਝ ਆਉਂਦਾ। ਇਹਦੇ 'ਚ ਕੀ ਹੈ ਕਿ ਇਹਨੂੰ ਚਲਾਉਣ ਦੇ ਲਈ ਤੁਹਾਨੂੰ ਆਪਣੀ ID ਦੇਣੀ ਪਏਗੀ, ਫਿਰ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ।
ਹੂੰ। ਜੀ।
ਹਰ ਇੱਕ ਨੂੰ ਆਪਾਂ ਨੂੰ ਪਹਿਲਾਂ ID ਬਣਦੇ ਆ ਕਿ ID ਬਣਾਓ ਜੀ, ਫਿਰ ਚੀਜ਼ਾਂ ਚੱਲਣਗੀਆਂ।
ਹੂੰ।
ਤੇ ਇਹਦੇ 'ਚ ਕੀ ਹੈ, ਤੁਹਾਡੀ ਇਨਫੋਰਮੇਸ਼ਨ ਉਹ ਸਾਈਟ ਦੇ ਕੋਲ ਚਲੀ ਗਈ, ਤੁਹਾਡੀ ਇਨਫੋਰਮੇਸ਼ਨ ਸਿਕਿਉਰ ਨਹੀਂ ਰਹੀ।
ਹੂੰ।
ਉਹਨਾਂ ਨੇ ਜੋ ਮੰਗਿਆ, ਤੁਸੀਂ ਆਪਣੀ ਫੇਸਬੁੱਕ ਜਾਂ ਇੰਸਟਾ ਪ੍ਰੋਫਾਈਲ ਬਣਾਉਣ ਦੇ ਲਈ ਤੁਸੀਂ ਸਾਰੀ ਇਨਫੋਰਮੇਸ਼ਨ ਉਹਨਾਂ ਨੂੰ ਦੇਤੀ।
ਜੀ।
ਉਹਨਾਂ ਨੇ ਨਾਂ ਪੁੱਛਿਆ, ਤੁਸੀਂ ਨਾਂ ਵੀ ਦੇਤਾ, ਡੇਟ ਆਫ ਬਰਥ ਪੁੱਛੀ, ਡੇਟ ਆਫ ਬਰਥ ਦੇਤਾ, ਕਿਹੜੀ ਜਗ੍ਹਾ ਦੇ ਹੋ ਤੁਸੀਂ ਉਹ ਵੀ ਦੱਸਤਾ, ਆਪਣਾ ਮੋਬਾਈਲ ਨੰਬਰ ਵੀ ਤੁਸੀਂ ਦੱਸਤਾ, ਸਭ ਕੁਝ ਦੱਸਤਾ।
ਹੂੰ। ਹੂੰ।
ਪਰ ਇਹਦੇ 'ਚ ਜਿਵੇਂ ਆ ਕਿ ਤੁਹਾਡਾ ਡੇਟਾ, ਤੁਹਾਡੀ ਇਨਫੋਰਮੇਸ਼ਨ ਸੇਫ ਨਹੀਂ ਹੈਗੀ, ਕੋਈ ਵੀ ਈਜ਼ੀਲੀ ਤੁਹਾਡੀ ਇਨਫੋਰਮੇਸ਼ਨ ਲੈ ਸਕਦਾ।
ਹੂੰ।
ਜਿਹੜਾ ਹੁਣ ਦੂਸਰਾ ਡੀਪ ਵੈਬ ਵਾਲਾ ਆ ਗਿਆ, ਜਿਹਦੇ 'ਚ Netflix, Amazon ਵਾਲੇ ਚੀਜ਼ਾਂ ਆ ਗਈਆਂ, ਇਹਦੇ 'ਚ ਕਿਤੇ ਨਾ ਕਿਤੇ ਤੁਹਾਡਾ ਇਨਫੋਰਮੇਸ਼ਨ ਹੈ ਜਿਹੜੀ ਉਹ ਕਿਤੇ ਨਾ ਕਿਤੇ ਸੇਫ ਰਹਿੰਦੀ ਹੈ। ਜਿਵੇਂ ਹੁਣ Netflix ਆ, ਜੇ ਤੁਹਾਡੇ ਕੋਲ ਹੈ ਤਾਂ ਕੋਈ ਹੋਰ ਨਹੀਂ ਚਲਾ ਸਕਦਾ, ਜੇ ਤੁਸੀਂ ਉਹਦੇ ਨਾਲ ਸ਼ੇਅਰ ਕਰੋਗੇ ਪਾਸਵਰਡ ਤਾਂ ਹੀ ਉਹ ਚਲਾ ਸਕਦਾ।
ਹੂੰ।
ਜਦੋਂ ਕਿ ਦੂਸਰੀਆਂ ਬਾਕੀ ਚੀਜ਼ਾਂ ਬਹੁਤ ਸਾਰੀਆਂ ਹੈਕ ਹੋ ਜਾਂਦੀਆਂ ਨੇ, ਹਨਾ। ਤੇ ਉਸ ਤੋਂ ਬਾਅਦ ਵਾਲਾ ਹਿੱਸਾ ਜਿਹੜਾ ਆ ਗਿਆ ਉਹ ਡੀਪ ਵੈਬ ਵਾਲਾ ਆ ਗਿਆ ਰਾਜਦੀਪ,
ਜਿਹਨੂੰ ਡਾਰਕ ਵੈਬ ਕਹਿੰਦੇ।
ਜਿਹਨੂੰ ਡਾਰਕ ਵੈਬ ਕਹਿੰਦੇ ਆ, ਸੌਰੀ ਡਾਰਕ ਵੈਬ ਵਾਲਾ ਹਿੱਸਾ ਆ ਗਿਆ ਡੀਪ ਵੈਬ ਤੋਂ ਬਾਅਦ।
ਹੂੰ। ਜੀ ਜੀ ਜੀ।
ਤੇ ਇਹਦੇ 'ਚ ਕੀ ਹੈ, ਇਹਦੇ 'ਚ ਤੁਹਾਡੀ ਪੂਰੀ ਟੋਟਲ ਇਨਫੋਰਮੇਸ਼ਨ ਕਿਤੇ ਨਹੀਂ ਜਾਊਗੀ।
ਹੂੰ।
ਤੁਸੀਂ ਕੁਛ ਮਰਜ਼ੀ ਬਰਾਊਜ਼ ਕਰੋ, ਸਰਫ ਕਰੋ, ਕੁਛ ਮਰਜ਼ੀ ਕਰੋ, ਤੁਹਾਡੀ ਇਨਫੋਰਮੇਸ਼ਨ ਅੱਗੇ ਨਹੀਂ ਜਾਂਦੀ ਹੈਗੀ।
ਜੀ।
ਇਹ ਇੱਕ ਸਭ ਤੋਂ ਵੱਡਾ ਫਾਇਦਾ ਵੀ ਹੈ ਤੇ ਨੁਕਸਾਨ ਵੀ ਹੈ ਡਾਰਕ ਵੈਬ ਦਾ। ਨਹੀਂ ਤਾਂ ਲੋਕ ਕਹਿ ਦੇਣਗੇ ਕਿ ਜੇ ਇੰਨੇ ਇਲੀਗਲ ਕੰਮ ਹੁੰਦੇ ਆ ਤਾਂ ਬੰਦ ਕਿਉਂ ਨਹੀਂ ਹੋ ਜਾਂਦੀ ਹੈ। ਉਹ ਬਾਅਦ ਚ ਦੱਸਾਂਗੇ, ਕੁਝ ਫਾਇਦੇ ਵੀ ਨੇ ਜਿਹਦੇ ਕਰਕੇ ਬੰਦ ਨਹੀਂ ਹੋ ਰਹੀਆਂ।
ਹੂੰ।
ਸੋ ਇਹ ਡਾਰਕ ਵੈਬ ਦਾ ਹਿੱਸਾ ਵੀ ਜੇਕਰ ਕਹਿ ਲਈਏ ਤਾਂ 5% ਦਾ ਆ, ਪਰ ਇਹਦੇ ਤੇ ਹੁੰਦਾ ਬਹੁਤ ਕੁਛ ਆ। ਜਿਵੇਂ ਤੁਸੀਂ ਸ਼ੁਰੂਆਤ 'ਚ ਕਿਹਾ ਕਿ ਇਹਦੇ ਤੇ ਜਿੰਨੇ ਵੀ 2 ਨੰਬਰ ਦੇ ਕੰਮ ਨੇ ਸਾਰੇ ਇਸ ਹਿੱਸੇ ਦੇ ਵਿੱਚ ਜਾ ਕੇ ਹੁੰਦੇ ਨੇ, ਕਿਉਂਕਿ ਤੁਹਾਡੀ ਆਈਡੀ ਜਾਣੀ ਨਹੀਂ ਕਿਸੇ ਕੋਲ, ਤੁਹਾਨੂੰ ਡਰ ਹੈ ਨਹੀਂਗਾ।
ਹੂੰ ਜੀ। ਹੂੰ
ਜੋ ਤੁਸੀਂ ਕੰਮ ਕਰਾਉਣਾ ਉਹ ਡਾਰਕ ਵੈਬ ਦੇ ਥਰੂ ਤੁਸੀਂ ਕਰਾ ਲੈਣਾ ਹੈ ਆਪਣਾ, ਉਹਦੇ ਲਈ ਤੁਹਾਨੂੰ ਪੈਸੇ ਦੇਣੇ ਪੈਣਗੇ, ਉਹ ਵੀ ਆਪਾਂ ਦੱਸਾਂਗੇ ਕਿੱਦਾਂ ਹੁੰਦਾ ਆ। ਤੇ ਹੁਣ ਇਹਦੇ 'ਚ ਡਾਰਕ ਵੈਬ ਦੇ ਵਿੱਚ ਤੁਸੀਂ ਨਸ਼ੇ ਦਾ ਕਾਰੋਬਾਰ ਕਰ ਸਕਦੇ ਹੋ, ਹੁੰਦੇ ਨੇ, ਡਰੱਗਸ ਦੇ ਕਾਰੋਬਾਰ ਹੁੰਦੇ ਨੇ, ਹਿਊਮਨ ਟ੍ਰੈਫਿਕਿੰਗ ਹੁੰਦੀ ਹੈ, ਮਤਲਬ ਬੰਦਿਆਂ ਨੂੰ ਜਾਂ ਫਿਰ ਕੁੜੀਆਂ ਨੂੰ ਜਿਹੜਾ ਵੇਚਣ ਦੀ ਸੌਦੇਬਾਜ਼ੀ ਹੁੰਦੀ ਹੈ ਉਹ ਸਾਰੀ ਇੱਥੇ ਹੁੰਦੀ ਹੈ, ਹਨਾ।
ਹੂੰ ਹੂੰ
ਇਸ ਤੋਂ ਇਲਾਵਾ ਜਿਹੜੇ ਵੱਡੇ ਵੱਡੇ ਸਕੈਮ ਹੋ ਜਾਂਦੇ ਆ ਤੁਹਾਡੇ, ਬਿਟਕੋਇਨ ਸਕੈਮ ਵਗੈਰਾ, ਕ੍ਰਿਪਟੋ ਕਰੰਸੀ ਸਕੈਮ, ਉਹ ਇੱਥੇ ਇਸ ਥਾਂ 'ਤੇ ਜਾ ਕੇ ਹੁੰਦੇ ਨੇ। ਇੱਥੋਂ ਤੱਕ ਕਿ ਇਹ ਆ ਕਿ ਬਾਡੀ ਪਾਰਟਸ ਜਿਹੜੇ ਹਿਊਮਨ ਦੇ ਨੇ ਉਹ ਵੀ ਇੱਥੇ ਜਾ ਕੇ ਖਰੀਦੇ ਤੇ ਵੇਚੇ ਜਾਂਦੇ ਨੇ।
ਹੂੰ ਬਿਲਕੁਲ।
ਇਹ ਸੱਚਾਈ ਹੈ। ਤੇ ਕਈ ਲੋਕ ਐਸੇ ਵੀ ਹੁੰਦੇ, ਤੁਸੀਂ ਸੁਣਿਆ ਹੋਣਾ ਕਿ ਯਾਰ ਵੀ ਡਾਰਕ ਵੈਬ ਮੈਂ ਚਲਾ ਰਿਹਾ ਸੀ ਤੇ ਮੈਂ ਫਸ ਗਿਆ।
ਹੂੰ
ਉਸ ਤਰੀਕੇ ਦੀਆਂ ਵੀ ਗੱਲਾਂ ਹੈਗੀਆਂ ਨੇ ਕਿ ਤੁਸੀਂ ਜੇ ਇੱਕ ਵਾਰ ਡਾਰਕ ਵੈਬ ਚਲੇ ਗਏ ਤਾਂ ਮੁੜ ਕੇ ਨਿਕਲ ਨਹੀਂ ਸਕਦੇ।
ਹੂੰ
ਪਰ ਉਹ ਬਹੁਤ ਥੋੜ੍ਹੇ ਕੇਸਾਂ ਦੇ ਵਿੱਚ ਹੈ। ਇੱਕ ਡਰ ਜਿਹਾ ਜਿਵੇਂ ਬਣਾ ਦਿੱਤਾ ਜਾਂਦਾ ਨਾ ਕਿ ਯਾਰ ਵੀ ਡਾਰਕ ਵੈਬ ਡਾਰਕ ਵੈਬ ਕਰਕੇ, ਉਹ ਉਸ ਤਰੀਕੇ ਦਾ ਡਰ ਬਣਾ ਦਿੱਤਾ ਗਿਆ।
ਮੈਨੂੰ ਇਹ ਲੱਗਦਾ ਕਿ ਇਹ ਡਰ ਇਸ ਕਰਕੇ ਪੈਦਾ ਕੀਤਾ ਗਿਆ ਕਿ ਇਹਨੂੰ ਹਰ ਬੰਦਾ ਨਾ ਟਰਾਈ ਕਰੇ, ਕਿਉਂਕਿ ਜੇ ਹਰ ਬੰਦਾ ਟਰਾਈ ਕਰੂਗਾ ਤਾਂ ਉਹਦਾ ਰਾਜ ਖੁੱਲ ਸਕਦਾ ਗਾ।
ਹਾਲਾਂ ਵੀ ਯੈਸ, ਬਿਲਕੁਲ ਬਿਲਕੁਲ ਰਾਜ ਖੁੱਲ ਜੂਗਾ ਤੇ ਉਹ ਫਿਰ ਲੋਕ ਜ਼ਿਆਦਾ ਉਹਨੂੰ ਵਰਤਣਗੇ ਨਾ ਗੈਰ ਕਾਨੂੰਨੀ ਚੀਜ਼ਾਂ ਦੇ ਲਈ।
ਹੂੰ
ਸੋ ਇੱਕ ਡਰ ਪੈਦਾ ਕਰ ਦਿੱਤਾ ਗਿਆ ਕਿ ਡਾਰਕ ਵੈਬ ਤੇ ਤੁਸੀਂ ਚਲੇ ਗਏ ਜੀ ਤਾਂ ਤੁਹਾਨੂੰ ਉਹਨਾਂ ਨੇ ਹੈਕ ਹੀ ਕਰ ਲੈਣਾ ਆ, ਤੁਹਾਨੂੰ ਇਹ ਕਰ ਦੇਣਗੇ, ਤੁਹਾਨੂੰ ਇਹ ਵੀ ਕਰ ਦੇਣਗੇ ਕਿ ਸੁਸਾਈਡ ਤੱਕ ਤੁਹਾਨੂੰ ਉਹ ਉਕਸਾ ਦੇਣਗੇ।
ਹੂੰ
ਕੁਛ ਇੱਕ ਅੱਧੇ ਕੇਸ ਹੈਗੇ ਆ, ਪਰ ਇਸ ਤਰੀਕੇ ਦੇ ਨਾਲ ਨਹੀਂ ਹੈ। ਆਮ ਲੋਕਾਂ ਨੂੰ ਇਸ ਤੋਂ ਦੂਰ ਰੱਖਣ ਦੇ ਲਈ ਕਿ ਲੋਕ ਨਾ ਜਾਣ, ਤੇ ਇਹ ਚੀਜ਼ਾਂ ਇਸ ਤਰੀਕੇ ਨਾਲ ਡਰ ਇੱਕ ਫੈਲਾਇਆ ਗਿਆ ਡਾਰਕ ਵੈਬ ਦਾ। ਹੁਣ ਤੁਸੀਂ ਕਿਹਾ ਸੀ ਕਿ ਇਹ ਸ਼ੁਰੂ ਕਿਵੇਂ ਹੋਇਆ ਨਾ, ਵੀ ਲੋੜ ਕੀ ਪਈ ਹੈ ਯਾਰ ਇਸ ਚੀਜ਼ ਦੀ।
ਹੂੰ
ਹੁਣ 1969 ਦੀ ਗੱਲ ਹੈ ਰਾਜਦੀਪ, 1969 ਦੀ ਗੱਲ ਹੈ ਤੇ ਉਦੋਂ ਅਮਰੀਕਾ ਨੇ ਇੱਕ ਸੌਫਟਵੇਅਰ ਜਾਂ ਇੱਕ ਕਹਿ ਲਈਏ ਕਿ ਇੰਟਰਨੈਟ ਦੇ ਤਰੀਕੇ ਦਾ ਬਣਾਇਆ ਸੀ, ਉਹ ਸੀਗਾ ARPANET, ARPANET, 1969 ਦੇ ਵਿੱਚ, ਹਾਂ 69 ਦੇ ਵਿੱਚ, 1969 ਚ ARPANET ਬਣਾਇਆ ਸੀਗਾ।
ਹੂੰ ਜੀ।
ਤੇ ਉਹ ਮਤਲਬ ਸ਼ੁਰੂਆਤ ਸੀਗੀ ਇੰਟਰਨੈਟ ਦੀ।
ਹੂੰ
ਉਦੋਂ ਇਸ ਤਰੀਕੇ ਦੇ ਨਾਲ ਇੰਟਰਨੈਟ ਤਾਂ ਨਹੀਂ ਸੀ। ਉਹਦਾ ਬਣਾਉਣ ਦਾ ਮਕਸਦ ਕੀ ਸੀ ਕਿ ਜਿਹੜੀਆਂ ਮਿਲਟਰੀ ਸੀਗੀ US ਦੀ, ਕਿ ਇਨਫੋਰਮੇਸ਼ਨ ਸ਼ੇਅਰ ਕਰਨ ਦੇ ਲਈ ਤੁਹਾਨੂੰ ਇੱਕ ਇੱਧਰ ਉੱਧਰ, ਤੇ ਉਸ ਤਰੀਕੇ ਦੇ ਲਈ ਉਹ ਬਣਾਇਆ ਗਿਆ ਸੀ।
ਹੂੰ
ਪਰ ਉਸ ਤੋਂ ਬਾਅਦ ਕੋਈ ਉਹਨੂੰ ਜ਼ਿਆਦਾ ਸਫਲਤਾ ਮਿਲੀ ਨਹੀਂ। ਫਿਰ 1983 ਦਾ ਸਾਲ ਆਇਆ। 1983 ਦੇ ਵਿੱਚ ਇਹਨੂੰ ਅਰਪਾ ਨੈਟ ਤੋਂ ਬਾਅਦ ਇਹਦੇ ਅੱਗੇ ਦੋ ਹਿੱਸੇ ਬਣਾ ਲਏ ਗਏ। ਇੱਕ ਬਣਾਇਆ ਗਿਆ ਮਿਲਨੈਟ, ਜਿਹੜਾ ਕਿ ਮਿਲਟਰੀ ਦੇ ਲਈ ਵਰਤਿਆ ਜਾਂਦਾ ਸੀ, ਸਿਰਫ ਇਨਫੋਰਮੇਸ਼ਨ ਮਿਲਟਰੀ ਹੀ ਯੂਜ਼ ਕਰੂਗੀ, ਉਹਨੂੰ ਮਿਲਨੈਟ ਬਣਾ ਦਿੱਤਾ ਗਿਆ।
ਹੂੰ
ਤੇ ਜਿਹੜਾ ਦੂਜਾ ਹਿੱਸਾ ਸੀ ਉਹਨੂੰ ਇੰਟਰਨੈਟ ਬਣਾ ਦਿੱਤਾ ਗਿਆ। ਸੋ 1983 ਤੋਂ ਅਸਲ ਮਾਇਨੇ ਦੇ ਵਿੱਚ ਇੰਟਰਨੈਟ ਦੀ ਸ਼ੁਰੂਆਤ ਹੋਈ ਆ, ਪਰ ਇੱਥੇ ਤੱਕ ਡਾਰਕ ਵੈਬ ਦਾ ਕੋਈ ਕਨਸੈਪਟ ਹੈ ਨਹੀਂ ਸੀਗਾ, ਸਭ ਕੁਝ ਠੀਕ ਚੱਲ ਰਿਹਾ ਸੀ।
ਜੀ।
ਫਿਰ 2002 ਦਾ ਇੱਕ ਸਾਲ ਆਉਂਦਾ, ਇੱਕ ਆਇਰਿਸ਼ ਸਾਇੰਟਿਸਟ ਹੈ, ਕੰਪਿਊਟਰ ਸਾਇੰਟਿਸਟ ਇਆਨ ਕਲਾਰਕ, ਤੇ ਉਹਦੇ ਵੱਲੋਂ ਇੱਕ ਐਸੀ ਚੀਜ਼ ਬਣਾਈ ਗਈ ਕਿ ਇੱਕ ਐਸਾ ਬਰਾਊਜ਼ਰ ਬਣਾ ਲਿਆ ਗਿਆ ਫ੍ਰੀ ਨੈਟ ਦੇ ਨਾਂ ਦਾ, ਕਿ ਜਿਹਦੇ ਤੇ ਜਾ ਕੇ ਤੁਸੀਂ ਕੋਈ ਵੀ ਇਨਫੋਰਮੇਸ਼ਨ ਲੱਭ ਸਕਦੇ ਹੋ, ਕੋਈ ਵੀ ਇੰਟਰਨੈਟ ਦੀ ਜਿਹੜੀ ਕੋਈ ਕੰਮਕਾਰ ਆ ਤੁਸੀਂ ਆਪਣਾ ਕਰਾ ਸਕਦੇ ਹੋ।
ਹੂੰ
ਤੇ ਇਹਦੇ 'ਚ ਕੀ ਹੈ ਕਿ ਆਈਡੀ ਦੱਸੇ ਬਿਨਾਂ ਤੁਸੀਂ ਕਰ ਸਕਦੇ ਸੀਗੇ, ਵੀ ਤੁਹਾਨੂੰ ਆਈਡੀ ਆਪਣੀ ਦੱਸਣ ਦੀ ਲੋੜ ਨਹੀਂ, ਤੁਸੀਂ ਕੋਈ ਵੀ ਇੰਟਰਨੈਟ ਤੇ ਜਾ ਕੇ ਕੰਮ ਕਰਨਾ, ਕਿਉਂਕਿ ਸ਼ੁਰੂਆਤੀ ਦੌਰ ਸੀ ਨਾ, ਇੰਨੀ ਜ਼ਰੂਰਤ ਪੈਂਦੀ ਨਹੀਂ ਸੀ, ਇੰਨਾ ਡਰ ਹੈ ਨਹੀਂ ਸੀਗਾ ਕਿਸੇ ਨੂੰ।
ਹੂੰ ਜੀ। ਹੂੰ ਹੂੰ
ਉਹ 'ਤੇ ਜਾ ਕੇ ਤੁਸੀਂ ਆਪਣੀ ਬਿਨਾਂ ਆਈਡੀ ਦੱਸੇ ਕੁਛ ਵੀ ਇੰਟਰਨੈਟ ਤੇ ਕੰਮ ਕਰੋ ਤੇ ਤੁਹਾਡੇ ਬਾਰੇ ਅੱਗੇ ਨਹੀਂ ਪਤਾ। ਹੁਣ ਇੰਟਰਨੈਟ ਕੰਮ ਕਿਵੇਂ ਕਰਦਾ? ਜਿਵੇਂ ਆਪਣਾ ਮੋਬਾਈਲ ਹੈ, ਮੋਬਾਈਲ ਹੈ ਤੇ ਅੱਗੇ ਇੰਟਰਨੈਟ ਦਾ ਕਨੈਕਸ਼ਨ ਜਿੱਥੋਂ ਆਉਂਦਾ ਆ, ਤੇ ਅੱਗੇ ਜਾ ਕੇ ਸਰਵਰ, ਤੇ ਸਰਵਰ ਤੋਂ ਅੱਗੇ ਜਾ ਕੇ ਜਿਹੜੀ ਆਪਣੀ ਲੋਕੇਸ਼ਨ ਆ ਉਹ ਹੈ। ਹੁਣ ਇਹਦੇ 'ਚ ਕੀ ਹੈ ਕਿ ਮੋਬਾਈਲ ਤੋਂ ਜਦੋਂ ਆਪਾਂ ਇੰਟਰਨੈਟ ਕਰਦੇ ਹਾਂ ਤਾਂ ਉਹ ਇੰਟਰਨੈਟ ਪ੍ਰੋਵਾਈਡ ਕਰਾਉਣ ਵਾਲੇ ਟਾਵਰ ਦੇ ਨਾਲ ਜੁੜਦਾ ਆ, ਅੱਗੇ ਸਰਵਰ ਦੇ ਨਾਲ ਜੁੜਦਾ।
ਹੂੰ ਹੂੰ
ਉਹ ਜਦੋਂ ਜੁੜਦਾ ਤਾਂ ਉਸ ਚੀਜ਼ ਦਾ ਕੰਪਿਊਟਰ ਦਾ ਜਾਂ ਮੋਬਾਈਲ ਦਾ IP address ਹੁੰਦਾ ਜਿਹੜਾ, ਉਹ ਉੱਥੇ ਚਲਿਆ ਜਾਂਦਾ, ਜਿਹੜਾ ਆਮ ਸਿੰਪਲ ਆਪਾਂ ਯੂਜ਼ ਕਰਦੇ ਹਾਂ।
ਜੀ।
IP address ਚਲਿਆ ਗਿਆ ਤਾਂ ਉਹ ਅੱਗੇ ਤੱਕ ਵੀ ਤੁਹਾਡਾ IP address ਚਲਿਆ ਗਿਆ, ਜਾਣੀ ਕਿ ਐਂਡ ਵਾਲਾ ਪੁਆਇੰਟ ਨੂੰ ਪਤਾ ਹੈ ਕਿ ਮੇਰੇ ਤੋਂ ਇਹ ਜਿਹੜੀ ਜਾਣਕਾਰੀ ਮੰਗੀ ਆ ਇਹ ਇਸ IP address ਵਾਲੇ ਬੰਦੇ ਨੇ ਮੰਗੀ ਆ, ਮਤਲਬ ਉਹਨੂੰ ਪਤਾ ਲੱਗ ਗਿਆ ਕਿ ਤੁਸੀਂ ਕੌਣ ਹੋ।
ਹੂੰ ਹੂੰ ਜੀ। ਮਤਲਬ ਤੁਹਾਡੀ ਜਾਣਕਾਰੀ ਕਿਸੇ ਹੋਰ ਨੂੰ ਨਹੀਂ ਦੇਊਗਾ, ਇਹ ਇੱਕ ਤਰੀਕੇ ਦਾ ਇੱਕ ਆਇਡੈਂਟੀਟੀ ਵੀ ਬਣ ਗਈ ਸੀ।
ਹਾਂ, ਕਹਿ ਸਕਦੇ ਹੋ, ਪਰ ਤੁਹਾਡੀ ਜਾਣਕਾਰੀ ਤਾਂ ਗਈ ਨਾ ਕਿ ਮੇਰੇ ਤੋਂ ਯਾਰ ਅੱਛਾ ਉੱਥੇ ਬੈਠੇ Rajdeep Singh ਹੋਣੀ ਇਹ ਇਨਫੋਰਮੇਸ਼ਨ ਮੇਰੇ ਤੋਂ ਮੰਗ ਰਹੇ ਨੇ, ਉਹਨਾਂ ਦਾ IP address ਇਹ ਹੈ, ਇਸ ਲੋਕੇਸ਼ਨ ਤੋਂ ਮੰਗ ਰਹੇ ਆ, ਠੀਕ ਹੈ, ਇਸ ਇੰਟਰਨੈਟ ਫਲਾਣੇ ਇੰਟਰਨੈਟ ਦੇ ਨਾਲ ਉਹ ਜੁੜੇ ਹੋਏ ਨੇ, ਸਭ ਕੁਝ ਤੁਹਾਡਾ ਉੱਥੇ ਚਲਿਆ ਗਿਆ, ਠੀਕ ਹੈ ਜੀ।
ਹੂੰ ਹੂੰ ਐਸ ਲੋਕੇਸ਼ਨ ਤੋਂ ਮੰਗ ਰਹੇ ਆ। ਹੂੰ ਤੁਹਾਡੀ ਲੋਕੇਸ਼ਨ ਸ਼ੇਅਰ ਹੋ ਗਈ। ਜੀ। ਹੂੰ
ਪਰ 2000 ਜਦੋਂ 2 ਆਇਆ ਨਾ, ਉਦੋਂ ਟੌਰ ਨਾਂ ਦਾ ਇੱਕ ਵੈਬ ਬਰਾਊਜ਼ਰ ਬਣ ਗਿਆ।
ਹੂੰ ਜੀ।
ਹੁਣ ਇਹ ਟੌਰ ਨਾਂ ਦਾ ਜਿਹੜਾ ਵੈਬ ਬਰਾਊਜ਼ਰ ਹੈ, ਇਹੀ ਅਸਲ ਦੇ ਵਿੱਚ ਸਾਰੀ ਕਹਾਣੀ ਹੈ।
ਇੱਥੋਂ ਡਾਰਕ ਵੈਬ ਦੀ ਸ਼ੁਰੂਆਤ ਹੋਈ।
ਇੱਥੋਂ ਹੀ ਡਾਰਕ ਵੈਬ ਦੀ ਸ਼ੁਰੂਆਤ ਹੋਈ ਤੇ ਟੌਰ ਬਰਾਊਜ਼ਰ ਹੀ ਡਾਰਕ ਵੈਬ ਤੱਕ ਤੁਹਾਨੂੰ ਲੈ ਕੇ ਜਾਂਦਾ।
ਹੂੰ ਜੀ।
ਹੁਣ ਜੇ ਤੁਸੀਂ ਸਿੱਧਾ ਸਰਚ ਮਾਰੋਗੇ ਡਾਰਕ ਵੈਬ, ਇਦਾਂ ਥੋੜੀ ਹੈ ਕਿ ਉਹ ਸਾਈਟ ਓਪਨ ਹੋ ਜੂ ਨਿਕਲਿਓ, ਨਹੀਂ।
ਹੂੰ ਨਹੀਂ ਆਉਂਦੀ।
ਜਿਵੇਂ ਗੂਗਲ ਨੂੰ ਆਪਾਂ ਯੂਜ਼ ਕਰਦੇ ਹਾਂ ਇੱਕ ਸਰਚ ਬਰਾਊਜ਼ਰ ਦੇ ਲਈ, ਉਵੇਂ TOR ਦਾ ਟੌਰ ਬਰਾਊਜ਼ਰ ਆ।
ਉਵੇਂ ਟੌਰ ਬਰਾਊਜ਼ਰ।
ਤੇ ਇਹਦੀ ਖਾਸੀਅਤ ਇਹ ਹੈ ਕਿ ਇਹ ਕੰਮ ਕਰਦਾ ਹੈ ਜਿਵੇਂ ਪਿਆਜ਼ ਦੇਖਿਆ ਆਪਾਂ ਸਾਰੇ, ਪਿਆਜ਼ ਦੀਆਂ ਕਿੰਨੀਆਂ ਪਰਤਾਂ ਹੁੰਦੀਆਂ ਨੇ, ਲੇਅਰਾਂ ਹੁੰਦੀਆਂ ਨੇ, ਇੱਕ ਚੱਕੋ ਦੂਜੀ ਆ ਜਾਂਦੀ ਹੈ, ਦੂਜੀ ਚੱਕੋ ਤੀਜੀ ਆ ਜਾਂਦੀ ਹੈ।
ਹੂੰ
ਇਹ ਪਰਤਾਂ 'ਚ ਕੰਮ ਕਰਦਾ ਤੇ ਟੌਰ ਬਰਾਊਜ਼ਰ ਦੀਆਂ ਜਿਹੜੀਆਂ ਪਰਤਾਂ ਨੇ ਉਹਨੂੰ NOD ਕਿਹਾ ਜਾਂਦਾ, ਨੋਡ।
ਹੂੰ
ਹੁਣ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਮੋਬਾਇਲ ਤੋਂ ਤੁਸੀਂ ਜਾਂ ਕੰਪਿਊਟਰ ਤੋਂ ਤੁਸੀਂ ਸਿੰਪਲ ਜਿਹੜਾ ਇੰਟਰਨੈਟ ਕਰਦੇ ਆ, ਤੁਹਾਡਾ IPS address ਅੱਗੇ ਤੱਕ ਚਲਿਆ ਗਿਆ, ਇੱਕੋ ਸੇਮ ਉੱਥੇ ਐਂਡ ਤੱਕ ਚਲਿਆ ਗਿਆ।
ਜੀ। ਹੂੰ
ਹੁਣ ਜਿਹੜਾ ਟੌਰ ਸੀਗਾ ਇਹ ਅਸਲ ਦੇ ਵਿੱਚ US ਦੇ ਜਿਹੜੇ ਨੇਵੀ ਦੇ ਅਫਸਰ ਸੀਗੇ ਉਹਨਾਂ ਦੀ ਕਾਢ ਸੀਗੀ ਇਹ ਕਿ ਅਸੀਂ ਇਨਫੋਰਮੇਸ਼ਨ ਸ਼ੇਅਰ ਕਰਨੀ ਆ ਪਰ ਕਿਸੇ ਨੂੰ ਪਤਾ ਨਾ ਲੱਗੇ ਦੁਸ਼ਮਣ ਤੱਕ ਨੂੰ ਵੀ।
ਹੂੰ
ਤੇ ਹੁਣ ਜਿਹੜਾ ਟੌਰ ਬਰਾਊਜ਼ਰ ਹੈ ਇਹਦੇ ਅੱਗੇ ਨੋਡ ਨੇ, ਨੋਡ ਇੱਕ ਅੱਧਾ ਨਹੀਂ, 7-8 ਹਜ਼ਾਰ ਨੋਡ ਨੇ। ਜਦੋਂ ਤੁਸੀਂ ਟੌਰ ਬਰਾਊਜ਼ਰ 'ਚ ਜਾ ਕੇ ਕੁਝ ਵੀ ਆਪਣਾ ਮੰਗਦੇ ਹੋ ਇਨਫੋਰਮੇਸ਼ਨ ਇੰਟਰਨੈਟ ਤੋਂ, ਤਾਂ ਇਹਨੇ ਕੀ ਕਰਨਾ, ਇਹ ਪਹਿਲਾਂ ਪਹਿਲੇ ਨੋਡ 'ਚ ਤੁਹਾਡਾ ਗਿਆ, ਉਸ ਤੋਂ ਬਾਅਦ ਦੂਸਰੇ ਨੋਡ, ਉਸ ਤੋਂ ਬਾਅਦ ਤੀਸਰੇ, ਫਿਰ ਇਹ ਪਤਾ ਨਹੀਂ ਵੀ 15ਵੇਂ 'ਚ ਸਿੱਧੀ ਚਲੀ ਗਈ, ਫਿਰ 50ਵੇਂ 'ਚ, ਇੱਦਾਂ ਇੱਦਾਂ ਕਰਕੇ 6-7 ਹਜ਼ਾਰ ਨੋਡ ਇਹਨੇ ਕ੍ਰਾਸ ਕਰਨੇ ਨੇ।
ਹੂੰ
ਤੇ ਹਰ ਨੋਡ 'ਚ ਜਾਂਦੇ ਹੀ ਤੁਹਾਡਾ ਉਹਨੇ ਆਟੋਮੈਟਿਕਲੀ IP address change ਕਰ ਦੇਣਾ। ਤੇ ਜਿਹੜਾ ਐਂਡ ਵਾਲਾ ਤੁਸੀਂ ਦੇਖੋ 7000 ਤੋਂ ਬਾਅਦ ਜਾ ਕੇ ਆ, ਉਹਨੇ ਤੁਹਾਡਾ IP address ਹੀ ਕੁਛ ਤੋਂ ਕੁਛ ਬਣਾ ਦੇਣਾ ਅੱਗੇ ਤੁਹਾਡੀ ਲੋਕੇਸ਼ਨ ਤੱਕ।
ਹੂੰ ਜੀ।
ਉਸ ਬੰਦੇ ਨੂੰ ਲੱਗੂਗਾ ਕਿ ਅੱਛਾ ਇਹ ਹੈ, ਇਹ IP address ਵਾਲੇ ਨੇ ਲਿਆ ਹੁੰਦਾ।
ਹੂੰ
ਜੇ ਉਹ ਤੋਂ ਪਿੱਛੇ ਜਾ ਕੇ ਵੀ ਦੇਖੂਗਾ ਤੇ ਅੱਛਾ ਉਹ ਕਹੂਗਾ ਕਿ ਇੱਕ ਹੋਰ ਵੈਬ ਯਾਰ IP ਪਿਆ, ਉਹ ਤੋਂ ਪਿੱਛੇ ਹੋਰ ਪਿਆ।
ਹੂੰ ਜਿਵੇਂ ਫਿਲਮਾਂ 'ਚ ਦੇਖਦੇ ਆ ਕਿ ਕਿਸੇ ਨੂੰ ਟਰੇਸ ਕਰਦੇ ਹੁੰਦੇ ਆ, ਉਹ ਲੋਕੇਸ਼ਨ ਜਦੋਂ ਰੀਫਰੈਸ਼ ਕਰਦੇ ਆ ਤਾਂ ਉਹ ਲੋਕੇਸ਼ਨ ਕਦੇ ਕਿਤੇ ਦੀ ਆ ਜਾਂਦੀ ਹੈ, ਕਦੇ ਕਿਤੇ ਦੀ ਆ ਜਾਂਦੀ ਆ, ਵੀ IP address ਬਦਲਦੇ ਰਹਿੰਦੇ ਆ।
ਹਾਂ ਹਾਂ ਹਾਂ,
ਉਸ ਤਰੀਕੇ ਦੇ ਨਾਲ ਹੀ ਕੰਮ ਕਰਦਾ।
ਉਹ ਉਸ ਤਰੀਕੇ ਦੇ ਨਾਲ ਇਹ ਕੰਮ ਕਰਦਾ ਆ।
ਹੂੰ
ਤੇ ਉਸ ਤੋਂ ਬਾਅਦ ਜਦੋਂ ਇਹ ਦੇਖ ਲਿਆ ਲੋਕਾਂ ਦੇ ਨਾਲ ਨੇ ਕਿ ਇਹ ਇੰਨਾ ਸਿਕਿਉਰ ਆ, ਤੇ ਫਿਰ ਉਸ ਤੋਂ ਬਾਅਦ ਇੱਥੇ ਡਾਰਕ ਵੈਬ ਦੀ ਸ਼ੁਰੂਆਤ ਹੋਈ।
ਹੂੰ
ਮਤਲਬ ਇਹ ਜਦੋਂ ਟੌਰ ਬਰਾਊਜ਼ਰ ਬਣਿਆ ਨਾ 2002 ਦੇ ਵਿੱਚ ਜਾ ਕੇ, ਉਸ ਤੋਂ ਬਾਅਦ ਇਹ ਅਸਲ ਮਾਇਨੇ ਦੇ ਵਿੱਚ ਡਾਰਕ ਵੈਬ ਹੈ ਜਿਹੜਾ ਉਹ ਸ਼ੁਰੂ ਹੋਇਆ ਸੀਗਾ।
ਹੂੰ ਹੂੰ
ਤੇ ਫਿਰ ਉਹਦੇ ਤੇ ਜਦੋਂ ਇਨਫੋਰਮੇਸ਼ਨ ਤੁਹਾਡੀ ਜਾਣੀ ਨਹੀਂ ਕਿਤੇ, ਤੇ ਹੁਣ ਤੁਸੀਂ ਜਾਂ ਤਾਂ ਉੱਥੇ ਕਿਸੇ ਦੀ ਸੁਪਾਰੀ ਦੇ ਰਹੇ ਹੋ ਵੀ ਮੈਂ ਤੈਨੂੰ ਇੰਨੇ ਪੈਸੇ ਦਊਂਗਾ, ਇਹ ਬੰਦੇ ਨੂੰ ਕਿੱਲ ਕਰਨਾ, ਠੀਕ ਹੈ, ਜਾਂ ਇਹਦਾ ਅਪਹਰਨ ਕਰਨਾ।
ਹੂੰ ਹੂੰ
ਅਗਲਾ ਜਿਹੜਾ ਇੱਕ ਜਿਵੇਂ ਆਪਾਂ ਬਹੁਤ ਸਾਰੇ ਗੱਲਾਂ ਕਹਿੰਦੇ ਹਾਂ ਕਿ ਬਾਉਂਟੀ ਰੱਖ ਦਿੱਤੀ ਜਾਂਦੀ ਹੈ ਕਿ ਬਾਉਂਟੀ ਹੰਟਰ ਹੁੰਦੇ ਨੇ, ਉਹ ਉੱਥੋਂ ਉਹ ਅਸਾਈਨਮੈਂਟ ਚੱਕਦੇ ਨੇ ਆਪਣੀ, ਉਹ ਕਹਿ ਦਿੰਦੇ ਨੇ ਪੂਰੀ ਹੋ ਗਈ ਤੇ ਪੈਸੇ ਅਗਲਾ ਉਹਦੇ ਕੋਲ ਟਰਾਂਸਫਰ ਕਰ ਦਿੰਦਾ। ਹੁਣ ਜਿਹੜੇ ਬੰਦਿਆਂ ਨੇ ਇਹ ਕੰਮ ਕੀਤਾ ਉਹਨਾਂ ਨੂੰ ਇਹੀ ਪਤਾ ਸਿਰਫ ਕਿ ਸਾਨੂੰ ਤਾਂ ਇੱਕ ਮੈਸੇਜ ਆਇਆ ਸੀ ਤੇ ਸਾਨੂੰ ਉਹਦੇ ਬਦਲੇ ਪੈਸੇ ਮਿਲ ਗਏ,
ਹੂੰ ਨਾ ਤਾਂ ਉਹਨਾਂ ਨੂੰ ਇਹ ਪਤਾ ਵੀ ਕੌਣ ਸੁਪਾਰੀ ਦੇਣ ਵਾਲਾ ਗਾ, ਪੈਸੇ ਭੇਜਣ ਵਾਲਾ ਕੌਣ ਆ, ਕਿੱਥੋਂ ਆ ਰਹੇ ਆ।
ਪਤਾ ਹੀ ਨਹੀਂ ਕਿੱਥੋਂ ਕੌਣ ਹੈ ਕਿੱਥੋਂ ਹੈ, ਕੁਛ ਨਹੀਂ ਪਤਾ, ਪਰ ਤੁਹਾਡਾ ਉਹ ਕੰਮ ਹੋ ਗਿਆ।
ਹੂੰ ਹੂੰ
ਇਸੇ ਕਰਕੇ ਐਵੇਂ ਹੀ ਆਰਮਸ ਦੀ ਸਪਲਾਈ ਕੀਤੀ ਜਾਂਦੀ ਹੈ।
ਜੀ।
ਵੱਡੇ ਵੱਡੇ ਹਥਿਆਰਾਂ ਦੀ ਸੌਦੇ ਬਾਜ਼ਾਰੀ ਹੈ ਜਿਹੜੀ ਗੈਰ ਕਾਨੂੰਨੀ ਤਰੀਕੇ ਨਾਲ ਹੁੰਦੀ ਹੈ।
ਹੂੰ।
ਐਵੇਂ ਹੀ ਡਾਰਕ ਵੈਬ 'ਤੇ ਡਰੱਗਸ ਦੀ ਸਪਲਾਈ ਹੁੰਦੀ ਹੈ, ਜਿਵੇਂ ਮੈਂ ਪਹਿਲਾਂ ਦੱਸਿਆ ਕਿ ਹਿਊਮਨ ਟ੍ਰੈਫਿਕਿੰਗ ਵਰਗੇ ਕਾਂਡ ਹੁੰਦੇ ਨੇ, ਈਵਨ ਕਿ ਬੰਦੇ ਦੇ ਜਿਹੜੇ ਔਰਗਨਸ ਨੇ ਉਹ ਵੀ ਉੱਥੇ ਖਰੀਦੇ ਤੇ ਵੇਚੇ ਜਾਂਦੇ ਨੇ। ਇਸ ਤਰੀਕੇ ਦਾ ਭਰਿਆ ਪਿਆ ਮਤਲਬ ਇਹ ਡਾਰਕ ਵੈਬ ਦੀ ਜਿਹੜੀ ਦੁਨੀਆ ਹੈਗੀ ਆ। ਔਰ ਇਹ ਇੰਟਰਨੈਟ ਦਾ ਇਹ ਵੀ ਸਿਰਫ 5% ਹੀ ਹੈ, ਪਰ ਇਹਦੇ 'ਚ ਇਹ ਹੈ ਕਿ ਬਹੁਤ ਘੱਟ ਲੋਕ ਇਸ ਦਾ ਯੂਜ਼ ਕਰਦੇ ਨੇ, ਕਿਉਂਕਿ ਕੌਣ ਕਰੂਗਾ ਯੂਜ਼? ਜਿਹਨੇ 2 ਨੰਬਰ ਦਾ ਕੰਮ ਕਰਨਾ ਉਹੀ ਬੰਦਾ ਡਾਰਕ ਵੈਬ 'ਤੇ ਜਾਊ।
ਪਰ ਇਹ ਬੈਨ ਵੀ ਹੈ ਨਾ ਰਾਓ ਜੀ, ਜੇ ਕੋਈ ਯੂਜ਼ ਕਰਦਾ ਇਹਨੂੰ ਤਾਂ ਨਾਲ ਦੀ ਨਾਲ ਜਿਹੜੇ ਸਾਡੇ ਸਰਕਾਰ ਦੇ IT cell ਹੈਗੇ ਆ ਜਾਂ ਜਿਨ੍ਹਾਂ ਨੂੰ ਕਹਦੇ ਸਾਈਬਰ ਕ੍ਰਾਈਮ ਜਿਹੜੇ ਹੈਗੇ ਨੇ ਡਿਪਾਰਟਮੈਂਟ ਬਣੇ ਹੋਏ ਆ, ਉਹ ਟਰੈਕ ਕਰ ਲੈਂਦੇ ਆ ਤੇ ਬਹੁਤ ਸਾਰੇ ਬੰਦੇ ਗ੍ਰਿਫਤਾਰ ਹੋਏ ਆ ਇਸ ਮਾਮਲੇ 'ਚ, ਜਿਨ੍ਹਾਂ ਨੂੰ ਨਹੀਂ ਪਤਾ ਇਹਦੇ ਬਾਰੇ, ਪੂਰੀ ਨੌਲੇਜ ਨਹੀਂ ਹੈਗੀ, ਕਿਉਂਕਿ ਸਿੱਧਾ ਤਾਂ ਯੂਜ਼ ਹੁੰਦਾ ਨਹੀਂ। ਮੈਂ ਜਿੱਥੇ ਤੱਕ ਮੈਂ ਸੁਣਿਆ ਕਹਿੰਦੇ ਇਹਨੂੰ ਵਰਤਣ ਦੇ ਲਈ VPN ਵਗੈਰਾ ਵੀ ਵਰਤਣਾ ਪੈਂਦਾ, ਕੋਈ ਲਾਉਣਾ ਪੈਂਦਾ।
ਨਹੀਂ, ਇਹ VPN ਤੋਂ ਉੱਪਰਲੀ ਚੀਜ਼ ਹੈ ਬਸ।
ਹੂੰ
ਜਿਵੇਂ VPN ਦੇ ਵਿੱਚ ਵੀ ਤੁਹਾਡਾ ਨਾ ਉਹ ਸਿੱਧਾ ਤੁਹਾਡਾ ਜਿਹੜਾ ਟਾਰਗੇਟ ਹੁੰਦਾ ਉੱਥੇ ਤੁਹਾਡਾ ਉਹ ਸਿੱਧਾ IP address ਉਹਦੇ ਨਾਲ ਜੋੜ ਦਿੰਦਾ, ਵਿਚਲੇ ਜਿਹੜੇ ਸਰਵਿਸ ਪ੍ਰੋਵਾਈਡਰ ਹੁੰਦੇ ਨੇ ਉਹਨਾਂ ਨੂੰ ਬਾਈਪਾਸ ਕਰ ਦਿੰਦਾ।
ਹੂੰ ਹੂੰ।
VPN ਸਿਰਫ ਇੰਨਾ ਕੁ ਕੁਛ ਕਰਦਾ, ਪਰ ਇਹ ਟੌਰ ਬਰਾਊਜ਼ਰ ਹੈ ਕਿ ਤੁਹਾਡਾ IP address ਹੀ ਚੇਂਜ ਕਰ ਦਿੰਦਾ।
ਠੀਕ ਹੈ। ਹੂੰ
ਉਹ IP address 'ਤੇ ਤੁਹਾਨੂੰ ਪਤਾ ਹੀ ਨਹੀਂ ਲੱਗਦਾ ਵੀ ਉਹ ਬੰਦੇ ਮੈਨੂੰ ਮੈਸੇਜ ਆਇਆ ਤਾਂ ਮੈਨੂੰ ਆਇਆ ਕਿਹੜੇ ਬੰਦੇ ਤੋਂ ਆ, ਕੌਣ ਆ ਪਿੱਛੋਂ ਬੰਦਾ।
ਹੂੰ।
ਇਹ ਚੀਜ਼ ਹੈ। VPN limited ਜਿਹੀ ਚੀਜ਼ ਹੈ ਇੱਕ, ਉਹ ਸਿਰਫ ਇਹ ਹੈ ਕਿ ਜੇ ਤੁਸੀਂ ਕੁਛ ਕੰਟਰੀ ਦਾ ਤੁਸੀਂ ਚੇਂਜ ਕਰਕੇ ਸਰਵਰ ਕਰਨਾ ਇੱਦਾਂ ਦਾ ਕੁਛ, ਉਹ ਬਾਈਪਾਸ ਕਰ ਦਿੰਦਾ।
ਜ਼ਿਆਦਾਤਰ ਜਿਹੜੀ ਸੋਸ਼ਲ ਮੀਡੀਆ 'ਤੇ ਇਨਫੋਰਮੇਸ਼ਨ ਮਿਲਦੀ ਆ, ਉਹ ਇਹੀ ਦੱਸਦੇ ਆ ਕਿ ਜੇਕਰ ਤੁਸੀਂ ਡਾਰਕ ਵੈਬ ਚਲਾਉਣੀ ਆ, ਤੁਸੀਂ ਚਾਹੁੰਦੇ ਆ ਕਿ ਮੈਂ ਨਹੀਂ ਫੜਿਆ ਜਾਣਾ ਚਾਹੀਦਾ, ਤੁਸੀਂ VPN ਲਾਉਣਾ ਪਊ ਤੁਹਾਨੂੰ ਅਦਰ ਕੰਟਰੀ ਦਾ, ਫਿਰ ਇਸ ਤਰੀਕੇ ਦੇ ਨਾਲ ਤੁਸੀਂ ਕਰਦੇ ਆ।
ਨਹੀਂ, ਡਾਰਕ ਵੈਬ ਦੇ ਵਿੱਚ ਟੌਰ ਬਰਾਊਜ਼ਰ ਹੈ ਜਿਹੜਾ, ਉਹਨੇ ਆਪਣੇ ਆਪ ਹੀ ਤੁਹਾਡਾ IP address change ਕਰ ਦੇਣਾ।
ਤੇ ਰਾਹੁਲ ਜੀ, ਜੇ ਟੌਰ ਬਰਾਊਜ਼ਰ ਹੈਗਾ, ਹੁਣ ਜਿਵੇਂ ਤੁਸੀਂ ਇਨਫੋਰਮੇਸ਼ਨ ਦੇ ਰਹੇ ਹੋ, ਤਾਂ ਇਹਨੂੰ ਬੈਨ ਨਹੀਂ ਕੀਤਾ ਕਿਸੇ ਨੇ, ਮੰਨ ਲਓ ਕਿਸੇ ਕੰਟਰੀ ਨੇ ਆਮ ਪਬਲਿਕ ਦੇ ਲਈ ਕਿ ਆਮ ਬੰਦਾ ਇਹਨੂੰ ਯੂਜ਼ ਨਹੀਂ ਕਰ ਸਕਦਾ ਗਾ ਜੇ, ਕਿਉਂਕਿ ਇਹਦੇ ਉੱਤੇ ਹੁਣ ਸਭ ਨੂੰ ਪਤਾ ਕਿ ਜਿਹੜੇ 2 ਨੰਬਰ ਦੇ ਧੰਦੇ ਹੋ ਰਹੇ ਆ, ਜਿਵੇਂ ਤੁਸੀਂ ਵੀ ਹੁਣੇ ਦੱਸਿਆ ਕਿ ਜਿਹੜੇ ਹਿਊਮਨ ਦੀ ਬਾਡੀ ਦੇ ਪਾਰਟਸ ਤੱਕ ਇਹਦੇ ਦੇ ਉੱਤੇ ਵੇਚੇ ਜਾ ਰਹੇ ਆ, ਸੁਪਾਰੀਆਂ ਦਿੱਤੀਆਂ ਜਾ ਰਹੀਆਂ, ਫਿਰ ਇਹਦੇ ਉੱਤੇ ਕਿਸੇ ਵੀ ਸਰਕਾਰ ਨੇ ਐਕਸ਼ਨ ਨਹੀਂ ਲਿਆ?
ਹੂੰ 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 ਨਹੀਂ, ਇਹ ਨਹੀਂ ਰਾਜਦੀਪ, ਇਹ ਤਾਂ ਇੱਕ ਮੁੱਢਲਾ ਹੋ ਗਿਆ ਨਾ ਟੌਰ ਬਰਾਊਜ਼ਰ। ਇਸ ਤਰੀਕੇ ਦੇ ਹੋਰ ਬਰਾਊਜ਼ਰ ਬਹੁਤ ਨੇ।
ਹੂੰ। ਅੱਛਾ।
ਇਹ ਨਹੀਂ ਹੈਗਾ ਕਿ ਇਕਲੌਤਾ ਇਹੀ ਹੈ।
ਹੂੰ
ਇਹ ਤਾਂ ਕਿ ਇੱਕ ਜਿਹਦੇ ਤੋਂ ਸ਼ੁਰੂਆਤ ਡਾਰਕ ਵੈਬ ਦੀ ਹੋਈ ਸੀ, ਉਹ ਸਾਧਨ ਹੈ ਇਹ।
ਹੂੰ
ਮਤਲਬ ਉਸ ਤੋਂ ਬਾਅਦ ਤਾਂ ਫਿਰ ਜਦੋਂ ਬੰਦੇ ਇੰਨੇ ਬੈਠੇ ਨੇ, ਉਹਨਾਂ ਨੂੰ ਪਤਾ ਲੱਗ ਗਿਆ ਕਿ ਟੌਰ ਕਿਵੇਂ ਕੰਮ ਕਰਦਾ, 7000 ਨੋਡ ਦੇ ਥਰੂ ਕੰਮ ਕਰਦਾ, ਨੋਡ ਦੀਆਂ ਲੇਅਰਸ ਨੇ, ਤੇ ਬੰਦਿਆਂ ਨੇ ਆਪਣੇ ਅਲੱਗ ਤੋਂ ਬਣਵਾ ਲਏ।
ਹੂੰ।
ਪਤਾ ਹੀ ਨਹੀਂ ਟੌਰ ਬਰਾਊਜ਼ਰ ਵਰਗੇ ਕਿੰਨੇ ਹੀ ਬਰਾਊਜ਼ਰ ਹੋਣੇ ਆ ਜਿਨ੍ਹਾਂ ਦੇ ਥਰੂ ਤੁਸੀਂ ਡਾਰਕ ਵੈਬ 'ਤੇ ਜਾ ਸਕਦੇ ਹੋ। ਇਹ ਤਾਂ ਇੱਕ ਦੱਸਿਆ ਮੈਂ ਕਿ ਜਿਹਦੇ ਨਾਲ ਸ਼ੁਰੂਆਤ ਹੋਈ ਹੈ ਡਾਰਕ ਵੈਬ ਦੀ।
ਬਹੁਤ ਸਾਰੇ ਬਰਾਊਜ਼ਰ ਆ ਜਿਨ੍ਹਾਂ 'ਚ ਹਿਸਟਰੀ ਵੀ ਨਹੀਂ ਰਹਿੰਦੀ ਗੀ।
ਬਿਲਕੁਲ ਨਹੀਂ ਰਹਿੰਦੀ, ਇਹ ਇਹਨਾਂ ਦੇ ਵਿੱਚ ਵੀ ਨਹੀਂ ਰਹਿੰਦੀ ਹੈਗੀ।
ਹੂੰ। ਕਿ ਤੁਸੀਂ ਕੀ ਸਰਚ ਕੀਤਾ, ਜਿਵੇਂ ਆਮ ਗੂਗਲ ਤੇ ਆਪਾਂ ਸਰਚ ਕਰਦੇ ਆ ਨਾ, ਬਾਅਦ 'ਚੋਂ ਹਿਸਟਰੀ ਦੇ ਵਿੱਚ ਆ ਜਾਂਦਾ ਤੁਸੀਂ ਆਹ ਸਰਚ ਕੀਤਾ।
ਹਾਂ। ਹੂੰ ਹੂੰ ਇਹਨਾਂ 'ਚ ਨਹੀਂ ਰਹਿੰਦੀ, ਇਹਦੇ 'ਚ ਵੀ ਨਹੀਂ ਰਹਿੰਦੀ।
ਹੂੰ
ਹੁਣ ਜਿਵੇਂ ਤੁਸੀਂ ਕਿਹਾ ਕਿ ਜੇ ਪਤਾ ਲੱਗ ਜਾਂਦਾ, ਕਈਆਂ ਨੂੰ ਤਾਂ ਜਿਹੜੀਆਂ ਅਲੱਗ-ਅਲੱਗ ਗੌਰਮੈਂਟ ਹੁੰਦੀਆਂ ਨੇ ਤੋ ਉਹ ਆਪਣੀ ਸਾਈਬਰ ਸਿਕਿਉਰਿਟੀ ਦੇ ਨਾਲ ਉਹਨਾਂ ਨੂੰ ਬੈਨ ਕਰ ਦਿੰਦੀਆਂ ਜਾਂ ਬਲੌਕ ਕਰ ਦਿੰਦੀਆਂ ਕੰਟਰੀ ਦੇ ਵਿੱਚ, ਇਸ ਤਰੀਕੇ ਦੇ ਨਾਲ ਹੁੰਦਾ।
ਹੂੰ
ਪਰ ਕਿੰਨੀਆਂ ਕੁ ਕਰ ਲੈਣਗੇ? ਗੱਲ ਇਹ ਆ ਕਿ ਤੁਸੀਂ ਅੰਤ ਹੀ ਨਹੀਂ ਨਾ, ਇੰਟਰਨੈਟ ਦੀ ਦੁਨੀਆ ਦਾ ਕੋਈ ਅੰਤ ਥੋੜ੍ਹੀ ਹੈ।
ਹੂੰ
ਹਜ਼ਾਰਾਂ ਕਰੋੜਾਂ ਹੀ ਤੁਹਾਨੂੰ ਬਰਾਊਜ਼ਰ ਮਿਲ ਜਾਣਗੇ, ਕਿੰਨਿਆਂ ਕੁ ਨੂੰ ਸਰਕਾਰਾਂ ਉਹ ਕਰਨਗੀਆਂ, ਬਲੌਕ ਕਰਨਗੀਆਂ, ਡਿਲੀਟ ਕਰਨਗੀਆਂ। ਹੁਣ ਜੇ ਇਹਦੀ ਡਾਰਕ ਵੈਬ ਦੀ ਵੈਸੇ ਆਪਾਂ ਗੱਲ ਕਰੀਏ ਕਿ ਸਰਕਾਰਾਂ ਜ਼ਿਆਦਾ ਬੈਨ ਵੀ ਕਿਉਂ ਨਹੀਂ ਕਰ ਪਾਉਂਦੀਆਂ, ਇਹਦੇ 'ਚ ਇਹ ਹੈ, ਹੁਣ ਜਿਵੇਂ ਈਰਾਨ ਵਰਗੇ ਦੇਸ਼ ਨੇ, ਚੀਨ ਅਤੇ ਨਾਰਥ ਕੋਰੀਆ ਵਰਗੇ ਦੇਸ਼ ਨੇ, ਉਹਨਾਂ ਨੇ ਹੁਣ ਤੁਹਾਨੂੰ ਪਤਾ ਕਿ ਉਹ ਸਖਤਾਈ ਪੂਰੀ ਆ ਉਹਨਾਂ ਦੀ।
ਹੂੰ ਹੂੰ
ਉਹ ਕਹਿੰਦੇ ਨੇ ਕਿ ਤੁਸੀਂ ਹੁਣ ਚਾਈਨਾ ਦੇ ਵਿੱਚ ਇਹ ਫੇਸਬੁੱਕ, ਇੰਸਟਾ ਥੋੜ੍ਹੀ ਚੱਲਦਾ ਨਾ, ਉਹ ਤਾਂ ਆਪਣੀ ਟਿਕਟਾਕ ਚਲਾਉਂਦੇ ਨੇ, ਬੈਨ ਕੀਤਾ ਹੋਇਆ।
ਹੂੰ ਹੂੰ ਬਿਲਕੁਲ।
ਐਵੇਂ ਈਰਾਨ ਦੇ ਵਿੱਚ ਇਹ ਸਾਰੀਆਂ ਸੋਸ਼ਲ ਨੈਟਵਰਕ ਬੈਨ ਨੇ, ਨਾਰਥ ਕੋਰੀਆ ਦੇ ਵਿੱਚ ਵੀ ਬੈਨ ਨੇ।
ਹੂੰ ਹੂੰ
ਪਰ ਹੁਣ ਉਹਨਾਂ ਲੋਕਾਂ ਨੂੰ ਅਧਿਕਾਰ ਤਾਂ ਮਿਲਣਾ ਚਾਹੀਦਾ ਨਾ ਕਿ ਉਹ ਵੀ ਬਾਕੀ ਦੀ ਦੁਨੀਆ ਦੇ ਨਾਲ ਜੁੜ ਸਕਣ। ਤਾਂ ਫਿਰ ਉਹ ਇਸ ਤਰੀਕੇ ਦੇ ਜਿਹੜੇ ਬਰਾਊਜ਼ਰ ਹੁੰਦੇ ਨੇ, ਉਹਨਾਂ ਦੇ ਥਰੂ ਜਾ ਕੇ ਆਪਣੀਆਂ ਜਿਹੜੀਆਂ ਚੀਜ਼ਾਂ ਨੇ, ਇਸ ਤਰੀਕੇ ਦੀਆਂ ਸਾਈਟਸ ਨੇ, ਉਹ ਯੂਜ਼ ਕਰਦੇ ਨੇ ਉਹਨਾਂ ਦਾ।
ਹੂੰ
ਤੇ ਇੱਕ ਤਾਂ ਇਹ ਕਾਰਨ ਹੋ ਗਿਆ, ਇੱਕ ਦੂਸਰਾ ਇਹ ਕਾਰਨ ਵੀ ਹੋ ਗਿਆ ਕਿ ਜਿਵੇਂ ਹੁਣ ਗੂਗਲ 'ਤੇ ਤੁਸੀਂ ਬਰਾਊਜ਼ ਕਰਦੇ ਹੋ ਜਾਂ ਕਿਸੇ ਹੋਰ ਉਹਦੇ 'ਤੇ ਕਰਦੇ ਹੋ, ਤਾਂ ਤੁਹਾਨੂੰ ਐਡਸ ਬਹੁਤ ਆਉਣਗੀਆਂ।
ਹੂੰ ਹੂੰ
ਜਿਹੜੇ ਇਸ ਤਰੀਕੇ ਦੇ ਬਰਾਊਜ਼ਰ ਹੁੰਦੇ ਨੇ, ਉਹਨਾਂ ਉਹ ਐਡ ਫਰੀ ਹੁੰਦੇ ਨੇ, ਐਡ ਊਡ ਉਹਨਾਂ 'ਤੇ ਕੋਈ ਨਹੀਂ ਆਉਂਦੀ। ਔਰ ਇੱਕ ਇਹ ਹੈ ਕਿ ਜਿਵੇਂ ਜਰਨਲਿਜ਼ਮ ਦੀ ਦੁਨੀਆ ਦੇ ਵਿੱਚ ਲਾ ਲਓ ਤੁਸੀਂ, ਕਿਸੇ ਨੇ ਬਹੁਤ ਸੀਕਰੇਟ ਡਾਟਾ ਕਿਸੇ ਪੱਤਰਕਾਰ ਨੂੰ ਦੇਣਾ ਆ, ਪਰ ਉਹ ਇਹ ਵੀ ਚਾਹੁੰਦਾ ਕਿ ਮੇਰਾ ਪਤਾ ਵੀ ਨਾ ਲੱਗੇ, ਤੇ ਫਿਰ ਉਹ ਵੀ ਡਾਰਕ ਵੈਬ ਦੇ ਥਰੂ ਆਪਣੀ ਇਨਫੋਰਮੇਸ਼ਨ ਸੰਬੰਧਿਤ ਪੱਤਰਕਾਰ ਜਾਂ ਫਿਰ ਉਹਦੇ ਅਦਾਰੇ ਦੇ ਨਾਲ ਹੈ ਜਿਹੜੀ, ਉੱਥੇ ਤੱਕ ਪਹੁੰਚਾ ਦਿੰਦੇ ਨੇ।
ਹੂੰ ਸ਼ੇਅਰ ਕਰਦਾ।
ਹਾਂ, ਅੱਛਾ, ਐਂ ਵੀ ਨਹੀਂ ਹੈਗਾ ਕਿ ਇਹ ਫੜੇ ਨਹੀਂ ਜਾਂਦੇ।
ਹੂੰ ਹੂੰ
ਹੁਣ ਜਿਵੇਂ ਬਹੁਤ ਸਾਰੇ ਅਕਾਊਂਟ ਹੈਕ ਕਰ ਲੈਂਦੇ ਨੇ ਹੈਕਰ ਡਾਰਕ ਵੈਬ ਦੇ ਥਰੂ ਜਾ ਕੇ। ਹੁਣ ਤੇ ਉਹ ਜਿਹੜੀਆਂ ਵੱਡੀਆਂ ਵੱਡੀਆਂ ਕੰਪਨੀਆਂ ਨੇ, ਉਹਨਾਂ ਨੇ ਕੀ ਕੀਤਾ ਹੋਇਆ ਕਿ ਇੱਕ ਬਹੁਤ ਜ਼ਿਆਦਾ ਮਹਿੰਗੇ ਮਾਲਵੇਅਰ ਸੌਫਟਵੇਅਰ ਉਹ ਰੱਖਦੇ ਨੇ ਕਿ ਜੇ ਉਹਨਾਂ ਦਾ ਅਕਾਊਂਟ ਜਾਂ ਫਿਰ ਉਹਨਾਂ ਦੀ ਵੈਬਸਾਈਟ ਕਿਸੇ ਨੇ ਹੈਕ ਕਰਨ ਦੀ ਕੋਸ਼ਿਸ਼ ਕਰਨੀ ਆ, ਤਾਂ ਉਹ ਉਸ ਤਰੀਕੇ ਦਾ ਮਹਿੰਗਾ ਮਾਲਵੇਅਰ ਸੌਫਟਵੇਅਰ ਉਹਨਾਂ ਦੇ ਅਗਲੇ ਕੋਲ ਵੀ ਹੋਣਾ ਚਾਹੀਦਾ, ਹੈਕਰ ਕੋਲ ਵੀ।
ਹੂੰ ਹੂੰ
ਤੇ ਉਹ ਹੁਣ ਇੰਨੇ ਮਹਿੰਗੇ ਨੇ ਕਿ ਉਹ ਇੱਕ ਹੈਕਰ ਉਹ ਬੜੀ ਆਸਾਨੀ ਦੇ ਨਾਲ ਉਹਨੂੰ ਖਰੀਦ ਨਹੀਂ ਸਕਦਾ।
ਹੂੰ ਹੂੰ ਬਿਲਕੁਲ।
ਇਸ ਤਰੀਕੇ ਦੀਆਂ ਕੋਸ਼ਿਸ਼ਾਂ ਵੀ ਕੀਤੀਆਂ ਹੋਈਆਂ ਨੇ ਜਿਹੜੀਆਂ ਬਹੁਤ ਵੱਡੀਆਂ ਕੰਪਨੀਆਂ ਨੇ ਕਿ ਸਾਡਾ ਡੇਟਾ ਜਿਹੜਾ ਉਹ ਸੇਫ ਰਹੇ, ਇਨਫੋਰਮੇਸ਼ਨ ਸੇਫ ਰਹੇ। ਤੇ ਪਰ ਗੱਲ ਇਹ ਹੈ ਕਿ ਦੇਖੋ, ਤੁਸੀਂ ਚਲੇ ਜਾਂਦੇ ਹੋ, ਤੁਹਾਨੂੰ ਅੱਜ ਇਹ ਸਾਈਟ ਮਿਲ ਗਈ, ਤੁਸੀਂ ਕਿਹਾ ਹਾਂ ਯਾਰ ਇਹ ਤਾਂ ਵਧੀਆ, ਮੈਂ ਉੱਥੇ ਅਕਾਊਂਟ ਬਣਾ ਲਿਆ।
ਹੂੰ
ਦੂਸਰੀ ਇੱਕ ਹੋਰ ਸਾਈਟ ਮਿਲ ਗਈ ਤੁਹਾਨੂੰ, ਹੋਰ ਵੈਬਸਾਈਟ ਆ ਗਈ, ਕੋਈ ਇਸ ਤਰੀਕੇ ਦੀ ਐਪ ਆ ਗਈ, ਉਹ ਕਹੇਗੀ ਮੈਂ ਬਹੁਤ ਘੈਂਟ ਆ, ਮੇਰੇ 'ਤੇ ਅਕਾਊਂਟ ਬਣਾਓ, ਤੁਸੀਂ ਉੱਥੇ ਅਕਾਊਂਟ ਬਣਾ ਲਿਆ।
ਹੂੰ
ਮਤਲਬ ਇਨਸਾਨ ਤੁਸੀਂ ਆਪਣੇ ਆਪ ਹੀ ਹੱਥ ਵੱਢ ਲਏ ਇੱਕ ਤਰੀਕੇ ਦੇ ਨਾਲ। ਤੁਸੀਂ ਸਾਰੀ ਇਨਫੋਰਮੇਸ਼ਨ ਤੁਸੀਂ ਉਹਨਾਂ ਨੂੰ ਐਪਸ ਨੂੰ ਦੇਈ ਜਾਂਦੇ ਹੋ, ਤੇ ਉਹ ਐਪ ਹੈ ਜਿਹੜੀ, ਜਦੋਂ ਤੁਹਾਡੀ ਇਨਫੋਰਮੇਸ਼ਨ ਉਹਦੇ ਕੋਲ ਆ ਗਈ, ਉਹ ਕਿਤੇ ਵੀ ਤੁਹਾਡਾ ਯੂਜ਼ ਕਰ ਸਕਦਾ।
ਹੂੰ ਹੂੰ
ਹੁਣ ਜਿਵੇਂ ਸਪੋਜ਼ ਕਰੋ ਮੇਰੇ ਕੋਲ ਤੁਹਾਡਾ ਅਕਾਊਂਟ ਡਿਟੇਲ ਆ ਗਈ, ਠੀਕ ਹੈ ਜੀ, ਤੇ ਤੁਹਾਡੇ ਅਕਾਊਂਟ 'ਚ ਨੇ ਬਹੁਤ ਸਾਰੇ ਮਿਲੀਅਨ ਬਿਲੀਅਨ ਪੈਸੇ, ਪਰ ਮੈਨੂੰ ਪਤਾ ਹੈ ਕਿ ਰਾਜਦੀਪ ਦਾ ਅਕਾਊਂਟ ਨੰਬਰ ਕੀ ਹੈ, ਫਲਾਣਾ ਬੈਂਕ ਕੀ ਹੈ, ਕਿੱਥੇ ਇਹਦਾ ਅਕਾਊਂਟ ਹੈ।
ਹੂੰ
ਲੋਕ ਕੀ ਕਰਦੇ ਨੇ ਕਿ ਉਹ ਜਿਹੜੀ ਇਨਫੋਰਮੇਸ਼ਨ ਆ, ਉਹ ਡਾਰਕ ਵੈਬ ਤੇ ਜਾ ਕੇ ਅਪਲੋਡ ਕਰਕੇ ਵੇਚ ਦਿੰਦੇ ਨੇ। ਸਿਰਫ 100-200 ਡਾਲਰਾਂ 'ਚ ਉਹ ਵਿਕ ਜਾਂਦੀ ਹੈ। ਹੁਣ ਜਿਹੜੇ ਹੈਕਰ ਬੈਠੇ ਨੇ, ਉਹਨਾਂ ਨੂੰ ਕੋਲ ਤਾਂ ਇਨਫੋਰਮੇਸ਼ਨ ਦੀ ਭਾਲਦੇ ਨੇ, ਉਹ ਕਹਿੰਦੇ ਤੁਸੀਂ ਸਾਨੂੰ ਅਕਾਊਂਟ ਦਿਓ ਬਸ, ਬਾਕੀ ਖਾਲੀ ਰਾਜਦੀਪ ਦਾ ਖਾਤਾ ਕਿਵੇਂ ਕਰਨਾ ਉਹ ਤਾਂ ਸਾਡੇ ਤੇ ਹੈ।
ਹੂੰ ਹੂੰ ਬਿਲਕੁਲ।
ਮੇਰੇ ਕੋਲ ਆਇਆ, ਮੈਂ ਉਹ ਤੇ ਡਾਰਕ ਵੈਬ ਤੇ ਜਾ ਕੇ 100-200 ਡਾਲਰ 'ਚ ਵੇਚਤੀ ਤੁਹਾਡੀ ਇਨਫੋਰਮੇਸ਼ਨ।
ਹੂੰ
ਅਗਲੇ ਹੈਕਰ ਨੇ ਚੁੱਕੀ ਉੱਥੋਂ, ਉਹਨੇ ਰਾਜਦੀਪ ਦਾ ਸਾਰਾ ਖਾਤਾ ਹੀ ਭੜਕਾਤਾ।
ਭੜਕਾਤਾ। ਹੂੰ
ਸੋ ਇਸ ਤਰੀਕੇ ਦੇ ਨਾਲ ਇਹ ਡਾਰਕ ਵੈਬ ਦੀ ਦੁਨੀਆ ਕੰਮ ਕਰਦੀ ਹੈ।
ਹੂੰ ਜਿਹੜੇ ਉਹ ਲਿੰਕਸ ਆਉਂਦੇ ਆ ਨਾ, ਜਿਵੇਂ ਹੁਣ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਫੋਨ ਕਾਲ ਜਦੋਂ ਲਾਉਂਦੇ ਆ ਤਾਂ ਸਰਕਾਰ, ਕੇਂਦਰ ਸਰਕਾਰ ਦੇ ਵੱਲੋਂ ਇੱਕ ਵੋਇਸ ਰਿਕਾਰਡਿੰਗ ਲਾਈ ਹੋਈ ਆ ਕਿ ਤੁਹਾਨੂੰ ਜੇ ਹੂੰ ਪਹਿਲਾਂ ਇਹਨੂੰ ਸੁਣਨਾ ਪੈਂਦਾ, ਪਰ
ਹਾਂ, ਹੁਣ ਲੋਕ ਔਖੇ ਵੀ ਹੋਣ ਲੱਗ ਗਏ ਉਹਦੇ ਤੋਂ ਕਿ ਯਾਰ ਕੀ ਪਹਿਲਾਂ ਇਹਨੂੰ ਸੁਣਨਾ ਪੈਂਦਾ, ਪਰ ਉਹ ਤੁਹਾਡੇ ਬਿਹਤਰੀ ਦੇ ਲਈ ਹੈ, ਤੁਹਾਨੂੰ ਇਨਫੋਰਮ ਕਰ ਰਹੀ ਹੈ ਸਰਕਾਰ ਕਿ ਯਾਰ ਇਦਾਂ ਦੇ ਚੱਕਰਾਂ 'ਚ ਤੁਸੀਂ ਨਾ ਪਿਓ।
ਅਵੇਅਰਨੈਸ ਆ ਤੁਹਾਨੂੰ। ਹੂੰ
ਹੁਣ ਮੈਂ ਪਹਿਲਾਂ ਵੀ ਦੱਸਿਆ ਸੀਗਾ ਕਿ ਆਹ ਜਿਹੜੇ ਡਿਜੀਟਲ ਅਰੈਸਟ ਵਾਲਾ ਇੱਕ ਪ੍ਰੋਗਰਾਮ ਵੀ ਆਪਾਂ ਕੀਤਾ ਸੀਗਾ, ਉਹਦੇ 'ਚ ਕਿਸ ਤਰੀਕੇ ਦੇ ਨਾਲ ਲੋਕਾਂ ਨੂੰ ਮੂਰਖ ਬਣਾ ਕੇ ਉਹਨਾਂ ਨੂੰ ਘਰੇ ਹੀ ਬੰਦ ਕਰ ਦਿੱਤਾ ਜਾਂਦਾ, ਡਿਜੀਟਲੀ ਅਰੈਸਟ।
ਜੀ। ਹੂੰ
ਮੈਂ ਉਹ ਦੱਸਿਆ ਸੀ ਕਿ ਇੱਕ ਚੰਡੀਗੜ੍ਹ ਦੇ ਮੈਡਮ ਸੀਗੇ, ਰਿਟਾਇਰਡ ਬੈਂਕ EMPLOYEE ਸੀ, 78-80 ਲੱਖ ਰੁਪਈਆ ਉਹਨਾਂ ਦਾ ਇੱਦਾਂ ਹੀ ਉਹਨਾਂ ਨੂੰ ਨਕਲੀ ਪੁਲਿਸ ਬਣ ਕੇ ਉਹਨਾਂ ਨੇ ਡਿਜੀਟਲ ਅਰੈਸਟ ਕਰਕੇ ਉਹ ਤੋਂ ਕਢਵਾ ਕੇ ਉਹਨਾਂ ਤੋਂ ਲੈ ਲਿਆ ਸੀਗਾ।
ਹੂੰ ਜੀ। ਹੂੰ
ਸੋ ਬਹੁਤ ਡੇਂਜਰਸ ਆ। ਜਿਵੇਂ ਜਿਵੇਂ ਟੈਕਨੋਲੋਜੀ ਵੱਧਦੀ ਆ ਨਾ, ਆਪਾਂ ਕਹਿੰਦੇ ਆ ਕਿ ਆਪਾਂ ਸੇਫ ਹੋਈ ਜਾਂਦੇ ਆ, ਤੇ ਨਾਲ ਦੀ ਨਾਲ ਜਿਹੜੇ ਹੈਕਰ ਨੇ ਉਹ ਆਪਣੀਆਂ ਵੀ ਕੋਸ਼ਿਸ਼ਾਂ ਜਾਰੀ ਰੱਖਦੇ ਨੇ।
ਹੂੰ
ਜਿਹੜੇ ਠੱਗ ਨੇ ਉਹ ਆਪਣੇ ਨਵੇਂ ਆਈਡੀਏ ਲੈ ਕੇ ਤਿਆਰ ਬੈਠੇ ਨੇ ਕਿ ਤੁਸੀਂ ਆਓ ਤੇ ਸਹੀ, ਤੁਸੀਂ ਬਣਾਓ ਤੇ ਸਹੀ, ਅਸੀਂ ਨਵੇਂ ਆਈਡੀਏ ਕੱਢ ਲਾਂਗੇ। ਤੁਸੀਂ ਸ਼ੁਰੂ 'ਚ ਦੇਖੋ ਤੁਸੀਂ ਕਿਵੇਂ ਇਹ ਹੋਣ ਲੱਗਿਆ ਸੀ ਕਿ ਬਾਹਰੋਂ ਬੰਦੇ ਕਾਲ ਕਰਦੇ ਸੀਗੇ ਕਿ ਹਾਂ ਵੀ ਪੁੱਤਰ ਪਛਾਣਿਆ ਨਹੀਂ, ਮੈਂ ਤੇਰਾ ਮਾਮਾ ਬੋਲਦਾ। ਉਹ ਬੰਦਾ ਵੈਸੇ ਕਹਿ ਜਾਂਦਾ ਕਿ ਹਾਂ ਯਾਰ ਮੇਰਾ ਕੋਈ ਰਿਸ਼ਤੇਦਾਰ ਜਾਂ ਮਾਮਾ ਕੈਨੇਡਾ ਬੈਠਾ ਜੀ।
ਹੂੰ
ਉਹ ਅੱਗੇ ਤੁਹਾਡੇ ਤੋਂ ਇਨਫੋਰਮੇਸ਼ਨ ਲੈ ਕੇ ਤੁਹਾਡੇ ਨਾਲ ਹੀ ਫਰਾਡ ਕਰ ਜਾਂਦੇ ਸੀ ਕਿ ਮੈਨੂੰ ਪੈਸੇ ਭੇਜ ਦਿਓ ਜੀ, ਮੈਂ ਫਸ ਗਿਆ।
ਹੂੰ ਬਿਲਕੁਲ। ਹੂੰ
ਫਿਰ ਉਸ ਤੋਂ ਬਾਅਦ ਕਿੰਨਾ ਕੁਝ ਹੋਇਆ। ਤੇ ਆਹ ਹੁਣ ਜਿਹੜਾ ਮੈਂ ਤੁਹਾਨੂੰ ਦੱਸਦਾ, ਹੁਣ ਡਿਜੀਟਲ ਅਰੈਸਟ ਵਾਲਾ ਨਵਾਂ ਹੀ ਚੱਲ ਰਿਹਾ।
ਹੂੰ
ਹੁਣ ਇਹਦੇ ਲਈ ਵੀ ਲੋਕ ਜਾਗਰੂਕ ਹੋ ਰਹੇ ਨੇ, ਲੋਕ ਹੁਣ ਸਿਆਣੇ ਹੋ ਗਏ। ਤੁਸੀਂ ਦੇਖਿਓ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਠੱਗਾਂ ਨੇ ਕੋਈ ਹੋਰ ਇੱਕ ਨਵਾਂ ਸਿਸਟਮ ਲੱਭ ਲੈਣਾ।
ਇੱਕ ਇਹ ਵੀ ਜਿਵੇਂ ਚੱਲਿਆ ਸੀਗਾ ਜਦੋਂ ਕੋਈ ਤਿਉਹਾਰ ਫੈਸਟੀਵਲ ਆਉਂਦਾ ਸੀ ਤਾਂ ਜਿਵੇਂ ਆਮ ਆਦਤ ਹੁੰਦੀ ਆ ਨਾ, ਆਪਾਂ ਫਰੈਂਡ ਸਰਕਲ ਦੇ ਅੰਦਰ ਜਾਂ ਆਪਣੇ ਰਿਸ਼ਤੇਦਾਰਾਂ ਨੂੰ ਮੈਸੇਜ ਭੇਜਦੇ ਹਾਂ ਟਾਈਪ ਕਰਕੇ ਕਿ ਤੈਨੂੰ ਮੁਬਾਰਕਾਂ, ਵਧਾਈਆਂ, ਤੇ ਕਈ ਜਿਹੜੇ ਸੀਗੇ ਥੱਲੇ ਲਿੰਕ ਦੇ ਦਿੰਦੇ ਸੀਗੇ ਤੇ ਇਹ ਲਿੰਕ ਵੀ ਕਈਆਂ ਨੂੰ ਆਏ, ਉਹ ਲਿੰਕ ਤੇ ਜਦੋਂ ਅਗਲਾ ਕਲਿੱਕ ਕਰਦਾ ਸੀ, ਯਾਰ ਮੇਰੇ ਮਿੱਤਰ ਨੇ ਪਤਾ ਨਹੀਂ ਕੀ ਭੇਜਿਆ ਗਾ, ਉਹ ਨੰਬਰ ਵੀ ਅਨਨੋਨ ਤੋਂ ਸੀ ਵੀ ਕਿਹਨੇ ਭੇਜਿਆ, ਉਹ ਕਲਿੱਕ ਕੀਤਾ ਤੇ ਸਾਰਾ ਕੁਝ ਬੰਦੇ ਦਾ ਖਾਤਾ ਖਾਲੀ ਹੋ ਜਾਂਦਾ ਸੀਗਾ।
ਹੂੰ ਹੂੰ ਹੂੰ
ਇਹ ਵੀ ਡਾਰਕ ਵੈਬ ਦੇ ਥਰੂ ਹੀ ਹੁੰਦਾ ਗਾ।
ਹੂੰ ਬਹੁਤ ਚੀਜ਼ਾਂ ਨੇ, ਬਹੁਤ ਚੀਜ਼ਾਂ ਡਾਰਕ ਵੈਬ ਦੇ ਥਰੂ ਹੁੰਦੀਆਂ ਨੇ ਨਾ ਕਿ ਤੁਸੀਂ ਫੜੇ ਹੀ ਨਹੀਂ ਜਾਂਦੇ ਹੈਗੇ।
ਹੂੰ
ਆ ਜਿਹੜੇ ਵੱਡੇ ਵੱਡੇ ਸਕੈਮਰ ਬੈਠੇ ਨੇ, ਇਹ ਸਭ ਡਾਰਕ ਵੈਬ ਦੇ ਥਰੂ ਹੀ ਕਰਦੇ ਨੇ।
ਹੂੰ ਇੱਕ ਹੁਣੇ ਲੇਟੈਸਟ ਰਾਊ ਜੀ ਰਿਪੋਰਟ ਆਈ ਆ ਆਪਣੇ ਜਿਹੜਾ ਮਾਈਨਿੰਗ ਵਿਭਾਗ ਆ ਪੰਜਾਬ ਸਰਕਾਰ ਦਾ, ਹਾਲਾਂਕਿ ਉਹਦੇ ਵਿੱਚ ਜਾਂਚ ਚੱਲ ਰਹੀ ਆ, ਹਜੇ ਤੱਕ ਪੁਖਤਾ ਜਿਹੜੇ ਸਬੂਤ ਨਹੀਂ ਆਏ, ਪਰ ਇਹ ਪਤਾ ਲੱਗਿਆ ਕਿ ਮਾਈਨਿੰਗ ਵਿਭਾਗ ਦੀਆਂ ਹੀ ਮਿਲਦੀਆਂ ਜੁਲਦੀਆਂ ਸਾਈਟਸ ਤਿਆਰ ਕੀਤੀਆਂ ਗਈਆਂ।
ਹੂੰ
ਇੱਕ ਪਰਚੀ ਜੇ ਉਧਰ ਕੱਟੀ ਜਾਂਦੀ ਸੀ ਤਾਂ ਉਹ ਸਿਸਟਮ ਇਸ ਤਰੀਕੇ ਨਾਲ ਅਟੈਚ ਕੀਤਾ ਸੀ, ਉਧਰ 100-150 ਪਰਚੀ ਹੋਰ ਕੱਟੀ ਜਾਂਦੀ ਸੀ।
ਹੂੰ ਇਹ ਇਕੱਲਾ ਮਾਈਨਿੰਗ ਡਿਪਾਰਟਮੈਂਟ ਦੀ ਗੱਲ ਨਹੀਂ ਹੈ, ਤੁਸੀਂ ਬਹੁਤ ਵੱਡੀਆਂ ਵੱਡੀਆਂ ਕੰਪਨੀਆਂ ਦੀਆਂ ਨਕਲੀ ਸਾਈਟਾਂ ਬਣਾਈਆਂ ਹੋਈਆਂ ਨੇ ਔਰ ਤੁਸੀਂ ਦੇਖੋ ਕਿ ਗੂਗਲ ਉਹਨਾਂ ਨੂੰ ਵੈਰੀਫਾਈ ਵੀ ਨਹੀਂ ਕਰਦਾ।
ਹੂੰ ਹੂੰ ਬਿਲਕੁਲ।
ਆਮ ਮੋਸਟਲੀ ਅਸੀਂ 90% ਜਨਤਾ ਗੂਗਲ ਨੂੰ ਯੂਜ਼ ਕਰਦੀ ਹੈ। ਕੋਈ ਵੀ ਨੈੱਟ ਤੇ ਬਰਾਊਜ਼ ਕਰਨ ਦੇ ਲਈ ਅਸੀਂ ਗੂਗਲ ਹੀ ਯੂਜ਼ ਕਰਦੇ ਹਾਂ।
ਹੂੰ
ਤੇ ਗੂਗਲ ਤੇ ਤੁਸੀਂ ਫਲਾਣਾ ਕੋਈ ਕੰਪਨੀ ਜਾਂ ਸਾਈਟ ਤੇ ਜਾਣਾ ਆ, ਤੇ ਤੁਸੀਂ ਤਾਂ ਕਹਿ ਦੋਗੇ ਕਿ ਚਲੋ ਯਾਰ ਨਾਂ ਭਰ ਦਿਓ, ਉਹਦਾ ਆਪਣੇ ਆਪ ਲਿੰਕ ਆ ਜਾਊਗਾ। ਤੁਸੀਂ ਨਾਂ ਭਰਦੇ ਹੋ, ਉਹ ਲਿੰਕ ਆ ਗਿਆ, ਕਈ ਲਿੰਕ ਆ ਜਾਂਦੇ।
ਹੂੰ
ਜਿਹੜਾ ਪਹਿਲਾ ਲਿੰਕ ਆ ਗਿਆ, ਤੁਸੀਂ ਉਹ 'ਤੇ ਕਲਿੱਕ ਕਰਕੇ ਉੱਥੇ ਤੁਸੀਂ ਆਪਣੀ ਇਨਫੋਰਮੇਸ਼ਨ ਦੇਣ ਲੱਗ ਜਾਓਗੇ ਤੇ ਤੁਹਾਨੂੰ ਪਤਾ ਹੀ ਨਹੀਂ ਕਿ ਉਹ ਨਕਲੀ ਹੈ ਵੈਬਸਾਈਟ ਕਿ ਅਸਲੀ ਹੈ।
ਹੂੰ ਬਿਲਕੁਲ।
ਔਰ ਜਿਹੜੀਆਂ ਨਕਲੀ ਨੇ, ਇਹ ਥੋੜ੍ਹੇ ਜਿਹੇ ਪੈਸੇ ਗੂਗਲ ਨੂੰ ਦੇ ਕੇ ਉਹ ਸਰਚ ਇੰਜਨ 'ਚ ਆਪਣੀ ਸਰਚ ਪਹਿਲੇ ਨੰਬਰਾਂ 'ਤੇ ਕਰਾ ਲੈਂਦੀਆਂ ਨੇ ਕਿ ਸਾਡੀ ਵੈਬਸਾਈਟ ਪਹਿਲੇ ਨੰਬਰ 'ਤੇ ਆ ਜੇ ਜੀ।
ਹੂੰ
ਗੂਗਲ ਨੂੰ ਇਹਦੇ ਨਾਲ ਕੀ ਮਤਲਬ ਆ, ਉਹਨੇ ਤਾਂ ਪੈਸੇ ਬਣਾਉਣੇ ਨੇ। ਪਰ ਇਹ ਗੂਗਲ ਦੀ ਵੀ ਇੱਕ ਵੱਡੀ ਕੰਪਨੀ ਆ, ਦੁਨੀਆ ਦੀ ਸਭ ਤੋਂ ਮਸ਼ਹੂਰ ਕੰਪਨੀ ਗੂਗਲ ਹੈ ਇੰਟਰਨੈਟ ਦੀ ਦੁਨੀਆ 'ਚ, ਤੇ ਉਹਨਾਂ ਨੂੰ ਵੀ ਕੁਝ ਸੋਚਣਾ ਚਾਹੀਦਾ ਇਸ ਤਰੀਕੇ ਨਾਲ।
ਗਲਤੀ ਹੈ। ਹੂੰ ਜੀ।
ਅਸਲੀ ਤੇ ਨਕਲੀ ਦੀ ਪਛਾਣ ਤਾਂ ਘੱਟੋ ਘੱਟ ਦੱਸਣੀ ਚਾਹੀਦੀ ਆ ਤੁਹਾਨੂੰ, ਤਾਂ ਜੋ ਲੋਕ ਇਸ ਤਰੀਕੇ ਦੇ ਨਾਲ ਨਾ ਠੱਗੇ ਜਾਣ।
ਹੂੰ
ਸੋ ਇਹ ਜਿਹੜੀਆਂ ਆਪਾਂ ਗੱਲਾਂ ਕੀਤੀਆਂ ਨੇ, ਇਸ ਤਰੀਕੇ ਦੇ ਨਾਲ ਇਹ ਪੂਰੀ ਡਾਰਕ ਵੈਬ ਦੀ ਦੁਨੀਆ ਇਹ ਸਿਰਜੀ ਗਈ ਹੈ। ਬਣਾਇਆ ਤਾਂ ਇਹ ਗਿਆ ਸੀਗਾ ਕਿ ਮਿਲਟਰੀ ਦੀ ਇਨਫੋਰਮੇਸ਼ਨ ਸ਼ੇਅਰ ਕਰਨ ਦੇ ਲਈ ਕਿ ਕਿਸੇ ਨੂੰ ਪਤਾ ਨਾ ਲੱਗੇ, ਪਰ ਹੌਲੀ ਹੌਲੀ ਜਿਵੇਂ ਮੈਂ ਦੱਸਿਆ ਕਿ ਟੌਰ ਬਰਾਊਜ਼ਰ ਫੇਰ ਬਣ ਗਿਆ।
ਹੂੰ
ਤੇ ਇੱਕ ਜਾਂਦੇ ਜਾਂਦੇ ਮੈਂ ਇਹ ਵੀ ਦੱਸਦਾ ਰਾਜਦੀਪ ਕਿ 2011 ਦੇ ਵਿੱਚ ਇਹ ਡਾਰਕ ਵੈਬ ਦੇ ਉੱਤੇ ਜਾ ਕੇ ਰੌਸ ਨਾਂ ਦਾ ਬੰਦਾ ਸੀਗਾ ਇੱਕ, ਉਹਨੇ ਦਾ ਸਿਲਕ ਰੋਡ ਵੈਬਸਾਈਟ ਬਣਾਈ ਸੀ।
ਹੂੰ ਅੱਛਾ ਜੀ।
ਤੇ ਉਹ ਇੱਕ ਸਮੇਂ ਦੀ ਸਭ ਤੋਂ ਵੱਡੀ ਬਲੈਕ ਮਾਰਕੀਟ ਦੀ ਇੱਕ ਥਾਂ ਸੀਗੀ, ਜਿੱਥੇ ਤੁਸੀਂ ਕੁਝ ਵੀ ਖਰੀਦ ਵੇਚ ਸਕਦੇ ਹੋ ਬਲੈਕ ਦੇ ਵਿੱਚ, ਮਤਲਬ ਸਰਕਾਰ ਇਨਵੋਲਵਮੈਂਟ ਨਹੀਂ ਹੈ, ਤੁਸੀਂ ਸਿੱਧੀ ਖਰੀਦਦਾਰੀ ਕਰ ਸਕਦੇ ਹੋ।
ਹੂੰ
2011 ਚ ਦਾ ਸਿਲਕ ਰੋਡ ਨਾਂ ਦੀ ਵੈਬਸਾਈਟ ਡਾਰਕ ਵੈਬ ਤੇ ਬਣੀ ਸੀਗੀ।
ਹੂੰ
ਸੋ ਹੁਣ ਇੱਕ ਇਹ ਆਪਾਂ ਦੱਸਣਾ ਰਹਿ ਗਿਆ ਲੋਕਾਂ ਨੂੰ ਕਿ ਕੰਮ ਤਾਂ ਲੋਕ ਕਰਾ ਲੈਂਦੇ ਨੇ, ਪਰ ਪੈਸਾ ਕਿਵੇਂ ਐਕਸਚੇਂਜ ਕਰਦੇ ਨੇ।
ਹੂੰ ਹੂੰ
ਪੈਸਾ ਐਕਸਚੇਂਜ ਹੁੰਦਾ ਸਾਰਾ ਬਿਟਕੋਇਨ 'ਚ, ਕ੍ਰਿਪਟੋ ਕਰੰਸੀ 'ਚ ਹੁੰਦਾ।
ਹੂੰ
ਇਹ ਨਹੀਂ ਕਿ ਤੁਸੀਂ ਡਾਲਰ ਲੈ ਕੇ ਬੈਠੇ ਹੋ ਜਾਂ ਪੈਸੇ ਲੈ ਕੇ ਬੈਠੇ ਹੋ ਕਿ ਮੈਂ ਆਪਣੇ ਅਕਾਊਂਟ 'ਚੋਂ ਕਰ ਦੂੰ, ਕਿਉਂਕਿ ਜੇ ਤੁਸੀਂ ਅਕਾਊਂਟ 'ਚੋਂ ਪੇਮੈਂਟ ਕੀਤੀ ਤਾਂ ਸਾਰੀ ਤੁਹਾਡੀ ਪੇਮੈਂਟ ਚਲੀ ਗਈ, ਇਨਫੋਰਮੇਸ਼ਨ ਚਲੀ ਗਈ।
ਤਾਂ ਫੜੇ ਗਏ। ਹੂੰ ਹੂੰ
ਸੋ ਬਿਟਕੋਇਨ ਬੇਸਿਕਲੀ ਕੀ ਹੈ ਕਿ ਇੱਕ ਡਿਜੀਟਲ ਕਰੰਸੀ ਹੈ, ਠੀਕ ਹੈ।
ਹੂੰ
ਉਹ ਕਿਸੇ ਵੀ ਕਰੰਸੀ ਨੂੰ ਦੇ ਬਦਲੇ ਤੁਸੀਂ ਲੈ ਸਕਦੇ ਹੋ। ਬਹੁਤ ਸਾਰੇ ਵਾਲਟ ਜਿਵੇਂ ਕੰਮ ਕਰਦੇ ਨੇ, ਉਹਨਾਂ ਦੇ ਥਰੂ ਲੈ ਸਕਦੇ ਹੋ। ਤੇ ਫਿਰ ਅੱਗੇ ਜੇ ਤੁਸੀਂ ਕੁਝ ਖਰੀਦਣਾ ਡਾਰਕ ਵੈਬ ਤੋਂ, ਤਾਂ ਤੁਸੀਂ ਉਹ ਬਿਟਕੋਇਨ ਦੇ ਥਰੂ ਖਰੀਦਣਾ, ਕ੍ਰਿਪਟੋ ਕਰੰਸੀ ਦੇ ਥਰੂ। ਤੇ ਇਸ ਤਰੀਕੇ ਦੇ ਨਾਲ ਉਹਨਾਂ ਨੇ ਅੱਗੇ ਜਾ ਕੇ ਆਪਣੇ ਕਨਵਰਟ ਕਰਾ ਲੈਣੇ ਨੇ। ਸੋ ਇਸ ਤਰੀਕੇ ਦੇ ਨਾਲ ਇਹ ਡਾਰਕ ਵੈਬ ਦੀ ਦੁਨੀਆ ਚੱਲਦੀ ਆ। ਆਮ ਮੋਸਟਲੀ ਇਹ ਹੈ ਕਿ ਡਰਾ ਬਹੁਤ ਦਿੱਤਾ ਗਿਆ ਕਿ ਯਾਰ ਉਹ ਕਿ ਡਾਰਕ ਵੈਬ ਤੇ ਅਸੀਂ ਦੇਖ ਲਿਆ, ਜੇ ਚਲੇ ਗਏ ਅਸੀਂ।
ਹੂੰ ਹੂੰ
ਪੋਰਨੋਗ੍ਰਾਫੀ ਦਾ ਬਹੁਤ ਸਾਰਾ ਜਿਹੜਾ ਧੰਦਾ ਹੈ, ਉਹ ਸਾਰਾ ਡਾਰਕ ਵੈਬ ਤੇ ਹੁੰਦਾ ਆ, ਠੀਕ ਹੈ।
ਡਾਰਕ ਵੈਬ ਤੇ ਹੁੰਦਾ। ਹੂੰ
ਤੇ ਜੇ ਉਹ ਧੰਦਾ ਹੋ ਰਿਹਾ, ਮਤਲਬ ਉੱਥੇ ਬੰਦੇ ਵੀ ਤਾਂ ਜਾ ਰਹੇ ਨੇ ਨਾ, ਉੱਥੇ ਦੇਖਣ ਦੇ ਲਈ ਤਾਂ ਜਾ ਰਹੇ ਨੇ।
ਨਾਲੇ ਕਈ ਟ੍ਰਿਲੀਅਨ ਦੀ ਉਹ ਇੰਡਸਟਰੀ ਬਣ ਚੁੱਕੀ ਹੈ ਜੀ।
ਪਰ ਇਹ ਡਰਾ ਦਿੱਤਾ ਗਿਆ ਕਿ ਜੇ ਡਾਰਕ ਵੈਬ ਦੇ ਤੇ ਇੱਕ ਬੰਦਾ ਚਲਿਆ ਗਿਆ ਤਾਂ ਫਿਰ ਉਹ ਤੋਂ ਨਿਕਲ ਨਹੀਂ ਸਕਦਾ।
ਹੂੰ ਰਾਹੁਲ ਜੀ, ਪੋਰਨ ਇੰਡਸਟਰੀ ਅੱਜ ਡਾਰਕ ਵੈਬ ਦੇ ਥਰੂ ਧੰਦਾ ਕਰਕੇ ਕਈ ਮਿਲੀਅਨ ਦੀ ਇੰਡਸਟਰੀ ਬਣ ਚੁੱਕੀ ਹੈ।
ਬਿਲਕੁਲ, ਬਹੁਤ ਜ਼ਿਆਦਾ। ਜੇਕਰ ਇੰਟਰਨੈਟ ਤੇ ਕੋਈ ਜ਼ਿਆਦਾ ਪੈਸੇ ਕਮਾ ਰਿਹਾ ਤੇ ਇਹ ਪੋਰਨ ਇੰਡਸਟਰੀ ਹੈ।
ਇੰਡਸਟਰੀ ਬਿਲਕੁਲ
ਸੋ ਇਸ ਤਰੀਕੇ ਦੇ ਨਾਲ ਇਹ ਸਾਰਾ ਡਾਰਕ ਵੈਬ ਕੰਮ ਕਰਦਾ।
ਜੀ।